ਨੇ। ਤੁਸੀਂ ਦੇਖੋ, ਇਹਨਾਂ ਦਾ ਵਿਜ਼ਨ ਹੈਗੀ ਇਹਨਾਂ ਕੋਲ ਇੱਕ, ਕਿਉਂਕਿ ਤੁਹਾਡੇ ਨਾਲ ਗੱਲ ਵੀ ਕਰਦੇ ਨੇ ਕਿ ਆਪਾਂ ਸਟੇਡੀਅਮ ਬਣਾਉਣੇ ਨੇ। ਤੁਹਾਨੂੰ ਮੈਂ ਪਹਿਲਾਂ ਵੀ ਪਰ ਇੱਕ ਗੱਲ ਦੱਸ ਕੇ ਹਟਿਆ ਵੀ ਇਹਨਾਂ ਦੇ ਮੈਂ ਹਮੇਸ਼ਾ ਰਿਜ਼ਲਟ 'ਚ ਯਕੀਨ ਰੱਖਦਾ, ਕੰਮ 'ਚ ਨਹੀਂ। ਮੈਨੂੰ ਇਹ ਹੁੰਦਾ ਵੀ ਕੋਈ ਆਪਾਂ ਕੁਝ ਕਰਨ ਤੁਰੀਏ ਤਾਂ ਨਤੀਜੇ ਆਉਣੇ ਜ਼ਰੂਰੀ ਨੇ। ਜੇ ਇਹ ਇਹਨਾਂ ਨੇ ਕੋਈ ਸਟੇਡੀਅਮ ਬਣਾਇਆ ਜਾਂ ਗਰਾਊਂਡ ਲੈਵਲ ਤੇ ਕੀਤਾ ਜਾਂ ਆਹ ਇਵੈਂਟ ਰੱਖਿਆ ਇਹਨਾਂ ਨੇ, ਮਤਲਬ ਰਿਜ਼ਲਟ ਆਉਣਗੇ ਤਾਂ ਇਹਨਾਂ ਨੂੰ ਹੌਸਲਾ ਮਿਲੂਗਾ ਕਿ ਹਾਂ ਯਾਰ, ਮੈਂ ਕੋਈ ਕੰਮ ਕੀਤਾ ਸੀ, ਦੇਖੋ ਕਿਵੇਂ ਬਦਲਾਅ ਆਇਆ, ਦੇਖੋ ਕਿਵੇਂ ਲੋਕ ਤੁਰ ਨੇ। ਜੇ ਮੈਨੂੰ ਲੱਗਦਾ ਸੀਗਾ ਕਿ ਮੈਂ ਕੁਝ ਕਰਨ ਲੱਗਿਆ ਬਦਲਾਅ ਆ ਰਿਹਾ, ਮੈਂ ਤਾਂ ਹੀ ਇੱਥੇ ਆਇਆ ਰਾਤ ਨੂੰ ਉੱਠ ਕੇ, ਹਨਾ। ਮੈਂ ਘੱਟੋ ਘੱਟ ਦੋ ਵਜੇ ਦਾ ਉੱਠਿਆ ਹੋਇਆ, ਤਿੰਨ ਵਜੇ ਮੈਂ ਘਰੋਂ ਤੁਰਿਆ। ਮੈਨੂੰ ਇਹ ਸੀਗਾ ਵੀ ਕੁਝ ਚੀਜ਼ ਹੋ ਰਹੀ ਹੈ। ਉਦਾਂ ਹੀ ਇਹਨਾਂ ਦਾ, ਇਹਨਾਂ ਕੋਲ ਇੱਕ ਵਿਜ਼ਨ ਹੈਗੀ ਆ, ਤੁਹਾਡੇ ਵਿੱਚ ਅੱਜ ਖੜੇ ਨੇ। ਤੁਸੀਂ ਦੇਖ ਲਓ ਵੀ ਤੁਸੀਂ ਆਪ ਹੀ ਫੀਲ ਕਰਦੇ ਹੋਵੋਗੇ ਸਾਰਾ। ਬਾਕੀ ਗੱਲ ਇਹ ਹੁੰਦੀ ਹੈ, ਚੀਜ਼ ਉਹੀ ਵਿਕਦੀ ਹੁੰਦੀ ਹੈ ਜਿਹਦੀ ਤੁਸੀਂ ਡਿਮਾਂਡ ਕਰਦੇ ਹੋ। ਹੁਣ ਤੁਸੀਂ ਇੱਥੇ ਖੜੇ ਹੋ, ਮੇਰੇ ਮੂੰਹ ਚੋਂ ਕੁਛ ਇਹੋ ਜਿਹਾ ਗਲਤ ਨਿਕਲ ਜਾਵੇ ਜਿਹੜਾ ਤੁਹਾਨੂੰ ਨਹੀਂ ਵਧੀਆ ਲੱਗਦਾ, ਜਦੇ ਮੇਰੀ ਜਿੰਨੀ ਵੀ ਰੈਪੂਟੇਸ਼ਨ ਤੁਹਾਡੇ ਮਾਈਂਡ 'ਚ ਬਣੀ ਆ, ਸਾਰੀ ਖਰਾਬ ਹੋ ਜਾਏ। ਤੁਸੀਂ ਕਹਿਣਾ ਯਾਰ ਇਹ ਬੰਦਾ ਕੀ ਬੋਲੀ ਜਾਂਦਾ, ਕਿਸ ਤਰ੍ਹਾਂ ਦਾ ਨਾ, ਕਿਉਂਕਿ ਤੁਸੀਂ ਉਹ ਚੀਜ਼ਾਂ ਸੁਣਨੀਆਂ ਪਸੰਦ ਨਹੀਂ ਕਰਦੇ। ਤੁਸੀਂ ਉਹੀ ਸੁਣਨਾ ਪਸੰਦ ਕਰੋਗੇ ਜੋ ਮੈਂ ਬੋਲ ਰਿਹਾ, ਉਹੀ ਬੋਲੂੰਗਾ ਮੈਂ ਜੋ ਤੁਹਾਨੂੰ ਸੁਣਨਾ ਪਸੰਦ ਆ, ਕੁਛ ਇੱਧਰ ਉੱਧਰ ਨਹੀਂ ਬੋਲ ਸਕਦਾ। ਉਹੀ ਕੰਮ ਇਹਨਾਂ ਦਾ, ਜ਼ਿਆਦਾ ਚੀਜ਼ਾਂ ਉਹੀ ਹੁੰਦੀਆਂ ਨੇ ਜੋ ਤੁਸੀਂ ਪਸੰਦ ਕਰਦੇ ਹੋ। ਜੇ ਤੁਸੀਂ ਗਰਾਊਂਡ ਲੈਵਲ ਤੇ ਕੰਮ ਕਰੋਗੇ ਆ ਕੇ, ਇਹਨਾਂ ਨੂੰ ਹੌਸਲਾ ਮਿਲੂਗਾ, ਇਹ ਹੋਰ ਵੱਧ ਚੜ੍ਹ ਕੇ ਅੱਗੇ ਆਉਣਗੇ। ਇਹਨਾਂ ਨੇ ਮੈਨੂੰ ਆਪ ਅਪਰੋਚ ਕੀਤੀ ਆ। ਉਹ ਤੋਂ ਬਾਅਦ 'ਚ ਇਹਨਾਂ ਨੇ ਮੈਨੂੰ ਇਹ ਵੀ ਨਾਲੇ ਗੱਲ ਕਿਹਾ ਵੀ ਮੈਨੂੰ ਕੋਈ ਪਾਰਟੀਬਾਜ਼ੀ ਦਾ ਕੋਈ ਇਦਾਂ ਦਾ ਸਿਸਟਮ ਹੈ ਨਹੀਂ, ਮੈਂ ਉੱਥੇ ਅਨਾਉਂਸ ਵੀ ਕਰਾਂਗਾ ਕਰ- ਕਰੂੰਗਾ। ਤੁਹਾਡੇ ਮੂਹਰੇ ਇਹਨਾਂ ਨੇ ਕਿਹਾ ਵੀ ਆ। ਉਦੋਂ ਇਹਨਾਂ ਨੇ ਮੈਨੂੰ ਫੋਨ ਤੇ ਕਿਹਾ ਕਿ ਤੂੰ ਬਸ ਆਉਣਾ, ਇਹ ਸਿਰਫ ਔਰ ਸਿਰਫ ਸਾਡੇ ਏਰੀਆ ਨੂੰ ਮੋਟੀਵੇਟ ਕਰਨ ਲਈ ਆ, ਕਿਉਂਕਿ ਬੱਚੇ ਤੇਰੇ ਨਾਲ ਦੇ, ਹੋ ਸਕਦਾ ਤੈਨੂੰ ਦੇਖ ਕੇ ਸਾਡਾ ਏਰੀਆ ਹੋਰ ਗਰਾਊਂਡਾਂ 'ਚ ਆਵੇ, ਸਾਨੂੰ ਸਾਡੇ 'ਚ ਇੱਕ ਮੁਹਿੰਮ ਚੱਲੇ। ਇਹੀ ਚੀਜ਼ ਉਹਨਾਂ ਨੇ ਤੁਹਾਡੇ ਮੂਹਰੇ ਇੱਥੇ ਬੋਲਤੀ, ਇਹੀ ਸਾਡੀ ਫੋਨ ਤੇ ਗੱਲ ਹੋਈ ਸੀ। ਸੋ ਮੈਂ ਤਾਂ ਇਹੀ ਕਹੂੰਗਾ ਕਿ ਜੇ ਇਹ ਹੰਭਲਾ ਮਾਰ ਰਹੇ ਨੇ, ਤੁਸੀਂ ਸਾਰੇ ਭੈਣ ਤੇ ਭਰਾ ਇਹਨਾਂ ਦਾ ਸਾਥ ਦਿਓ, ਗਰਾਊਂਡ ਤੇ ਆਓ, ਮਿਹਨਤ ਕਰੋ। ਤੇ ਇਹ ਇਕੱਲਾ ਇਹਨਾਂ ਦਾ ਨਹੀਂ, ਜੇ ਤੁਸੀਂ ਮਿਹਨਤ ਕਰੋਗੇ, ਤੁਹਾਡੀ ਨਹੀਂ ਤੁਹਾਡੀਆਂ ਪੀੜ੍ਹੀਆਂ ਤੱਕ, ਅੱਗੇ ਦੇ ਅੱਗੇ ਤੁਹਾਡੀਆਂ ਪੀੜ੍ਹੀਆਂ 'ਚ ਇਹ ਸੁਧਾਰ ਆਉਣਾ। ਮੈਂ ਤੁਹਾਨੂੰ ਪਹਿਲਾਂ ਵੀ ਦੱਸ ਕੇ ਹਟਿਆ, ਅੱਗੇ ਤੁਹਾਡੇ ਆਪਣੇ ਬੱਚੇ ਵੀ ਹੋਣੇ ਨੇ। ਜੇ ਤਾਂ ਚੈਨ ਦੀ ਨੀਂਦ ਸੌਣਾ ਚਾਹੁੰਦੇ ਹੋ ਤਾਂ ਹੁਣ ਤੋਂ ਹੀ ਤਿਆਰੀ ਕਰ ਲਓ, ਇਹ ਲੜਾਈ ਤੁਹਾਨੂੰ ਲੜਨੀ ਪੈਣੀ। ਮੈਂ ਇੱਕ ਗੱਲ ਹਮੇਸ਼ਾ ਕਹਿਣਾ ਹੁੰਦਾ, ਇੱਕ ਵਾਰੀ ਤੁਹਾਨੂੰ ਮੈਂ ਫੇਰ ਕਹਿ ਕੇ ਚਲੇ ਜਾਂਦਾ ਕਿ ਜਿਹੜੇ ਤੁਸੀਂ, ਤੁਹਾਨੂੰ ਪਤਾ ਸਾਰਿਆਂ ਨੂੰ ਕਿ ਅੱਜ ਦਾ ਮਾਹੌਲ ਖਰਾਬ ਹੋ ਚੁੱਕਿਆ ਬਹੁਤ ਜ਼ਿਆਦਾ। ਤੁਸੀਂ ਜਿਹੜੇ ਆਹ ਸਾਰੇ ਖੜੇ ਹੋ, ਤੁਸੀਂ ਇੱਕ ਚੀਜ਼ ਇਹ ਸੋਚ ਲਓ ਕਿ ਜਿਹੜੀ ਤੁਹਾਡੀ ਜ਼ਿੰਦਗੀ ਆ ਇਹ ਇਹ ਬਸ ਤੁਸੀਂ ਇਸ ਤਰ੍ਹਾਂ ਜਿਉਣੀ ਆ ਕਿ ਜਿਹੜੀ ਆਉਣ ਵਾਲੀਆਂ ਪੀੜ੍ਹੀਆਂ ਨੇ ਉਹ ਤੁਹਾਨੂੰ ਦੇਖ ਕੇ ਇਹ ਸੋਚਣਗੇ। ਹੁਣ ਤੁਸੀਂ ਗੱਲਾਂ ਕਰਦੇ ਹੋ ਸਾਡੇ ਪੁਰਾਣੇ ਬਜ਼ੁਰਗ, ਆਪਾਂ ਗੱਲਾਂ ਅਕਸਰ ਕਰਦੇ ਆ ਬਾਈ ਕਿ ਯਾਰ ਸਾਡੇ ਪੁਰਾਣੇ ਬੁੜੇ ਇੰਨੇ ਤਕੜੇ ਸੀ, ਪਹਿਲੀਆਂ ਖੁਰਾਕਾਂ ਸੀ। ਤੁਹਾਡੀਆਂ ਪੀੜ੍ਹੀਆਂ ਵੀ ਇਹੀ ਗੱਲ ਕਰਨ ਕਿ ਯਾਰ ਸਾਡੇ ਪੁਰਾਣੇ ਬੰਦੇ ਇੰਨੇ ਤਕੜੇ ਸੀ, ਉਹ ਇਹ ਨਾ ਕਹਿਣ ਵੀ ਸਾਡੇ ਪੁਰਾਣੇ ਬੰਦੇ ਸਾਨੂੰ ਖਤਮ ਕਰਕੇ ਚਲੇ ਗਏ। ਠੀਕ ਆ? ਸੋ ਤੁਸੀਂ ਆਪਣੀ ਜ਼ਿੰਦਗੀ ਨੂੰ, ਆਪਣੀ ਜ਼ਿੰਦਗੀ ਘੱਟ ਤੇ ਦੂਜਿਆਂ ਬਾਰੇ ਵੱਧ ਸੋਚ ਕੇ ਜਿਉਣਾ, ਇੰਨੀ ਚੜ੍ਹਦੀ ਕਲਾ 'ਚ ਜਿਉਣਾ ਕਿ ਆਉਣ ਵਾਲੀਆਂ ਸਾਰੀਆਂ ਪੁਸ਼ਤਾਂ ਤੁਹਾਡੇ ਤੋਂ ਸਿੱਖਣ ਕਿ ਹਾਂ ਯਾਰ ਬਾਕੀ ਸਾਡੇ ਬੰਦੇ ਹੁੰਦੇ ਸੀ, ਸਾਡੇ ਦਾਦੇ ਹੁੰਦੇ ਸੀ, ਸਾਡੀਆਂ ਦਾਦੀਆਂ ਹੁੰਦੀਆਂ ਸੀ, ਇੰਨੇ ਤਗੜੇ ਸੀ, ਹਨਾ। ਤੇ ਬਾਕੀ ਨਾਲ ਦੀ ਨਾਲ ਆਪਣੇ ਬੱਚਿਆਂ ਦਾ ਧਿਆਨ ਜ਼ਰੂਰ ਰੱਖਿਆ ਕਰੋ। ਜਿਵੇਂ ਕਹਿੰਦੇ ਵੀ ਉਹ ਗੱਲ ਹੁਣ ਸਮਾਂ ਬਾਈ ਚਲਿਆ ਗਿਆ। ਅੱਗੇ ਹੁੰਦਾ ਸੀਗਾ ਵੀ ਘਰੇ ਕੋਈ ਫਰਿੱਜ 'ਚ ਦੁੱਧ ਹੁੰਦਾ ਸੀਗਾ, ਕਹਿੰਦੇ ਸੀ ਵੀਰੇ ਨੇ ਪੀਣਾ ਵੀ ਅਹ ਭੈਣ ਨੂੰ ਰਹਿਣ ਦਿਓ। ਭੈਣਾਂ ਨੂੰ ਵੀ ਬਰਾਬਰ ਡਾਈਟ ਦਿਓ, ਇਹ ਵੀ ਬਰਾਬਰ ਦੀਆਂ ਹੱਕਦਾਰ ਨੇ, ਮੋਢੇ ਨਾਲ ਮੋਢਾ ਚੱਲ ਕੇ ਤੁਹਾਡੇ ਨਾਲ।
ਇਹਨਾਂ ਦੇ ਨਾਲ ਹੀ ਸਮਾਜ ਸਮਾਜ ਬਦਲਣਾ, ਕਿਉਂਕਿ ਮੈਨੂੰ ਤਾਂ ਲੱਗਦਾ ਵੀ ਇਹ ਮੂਹਰੇ ਨੇ, ਕਿਉਂਕਿ ਇੱਕ ਕੁੜੀ ਜਿੰਨੇ ਫੋਕਸ ਨਾਲ ਕੰਮ ਕਰਦੀ ਆ, ਬੰਦਾ ਓਨੇ ਫੋਕਸ ਨਾਲ ਕੰਮ ਨਹੀਂ ਕਰਦਾ ਹੁੰਦਾ। ਤੁਸੀਂ ਇਹ ਦੇਖੋ ਵੀ ਇਹ ਛੇਤੀ ਛੇਤੀ ਜਿਹੜੇ ਕੰਮ ਨੂੰ ਹੱਥ ਪਾ ਲੈਂਦੀਆਂ ਨੇ, ਇਹਨਾਂ ਦਾ ਫੋਕਸ ਦਾ ਲੈਵਲ ਬਹੁਤ ਜ਼ਿਆਦਾ ਹੁੰਦਾ। ਇਹਨਾਂ ਨੇ ਪੜ੍ਹ ਲਿਖ ਕੇ ਪੂਰੇ ਦਿਮਾਗ ਨਾਲੋਂ ਪੂਰੀ ਫੋਕਸ ਨਾਲ ਉਹ ਚੀਜ਼ ਕਰ ਲਈ ਹੁੰਦਾ। ਤਾਂ ਹੀ ਆਪਾਂ ਹਮੇਸ਼ਾ ਕਹਿੰਦੇ ਕੁੜੀਆਂ ਤਾਂ ਬਹੁਤ ਜ਼ਿਆਦਾ ਪੜ੍ਹਦੀਆਂ ਨੇ, ਕਿਉਂਕਿ ਇਹਨਾਂ ਦਾ ਫੋਕਸ ਬਹੁਤ ਜ਼ਿਆਦਾ ਹੁੰਦਾ। ਭੈਣਾਂ ਨੂੰ ਬਰਾਬਰ ਰੱਖਣਾ, ਜਿੰਨਾ ਤੁਸੀਂ ਆਪ ਖਾਣਾ ਉਨਾ ਹੀ ਇਹਨਾਂ ਨੂੰ ਖਿਲਾਉਣਾ, ਪੂਰੀ ਇਹਨਾਂ ਨੂੰ ਬਰਾਬਰ ਲੈਵਲ ਤੇ ਰੱਖਣਾ। ਵੈਸੇ ਤਾਂ ਗੱਲ ਕਹਿਣ ਵਾਲੀ ਨਹੀਂ, ਇਹ ਸਾਰੇ ਸਮਾਜ 'ਚ ਚੱਲ ਹੀ ਰਿਹਾ, ਧੀਆਂ ਲੋਕ ਮੁੰਡਿਆਂ ਦੇ ਬਰਾਬਰ ਹੀ ਰੱਖਦੇ ਨੇ ਅੱਜ ਕੱਲ੍ਹ, ਕੋਈ ਮੈਨੂੰ ਤਾਂ ਲੱਗਦਾ ਨਹੀਂ, ਪਰ ਫਿਰ ਵੀ ਬਾਕੀ ਜੇ ਐਮਐਲਏ ਸਾਹਿਬ ਕਰ ਰਹੇ ਨੇ ਕੁਝ ਵਧੀਆ ਤੁਹਾਡੇ ਲਈ ਤਾਂ ਤੁਸੀਂ ਭਰਾਵੋ ਸਾਰੇ ਨੇ। ਹੁਣ ਮੈਨੂੰ ਪਰਸਨਲੀ ਵੀ ਕਿਹਾ ਸਾਈਡ ਤੇ ਲਿਜਾ ਕੇ, ਹੁਣ ਮੈਂ ਤੁਹਾਨੂੰ ਦੱਸ ਦਿੰਦਾ, ਇਹਨਾਂ ਨੇ ਮੈਨੂੰ ਫੇਰ ਇਹੀ ਗੱਲ ਕਿਹਾ ਕਿ ਇੱਕ ਵਾਰੀ ਅਨਾਉਂਸ ਕਰਦੇ ਵੀ ਵੀ ਗਰਾਊਂਡਾਂ 'ਚ ਆਇਓ ਜ਼ਰੂਰ, ਵੀ ਇਹ ਨਾ ਹੋਵੇ ਇੱਥੋਂ ਜਾ ਕੇ ਤੁਸੀਂ ਚੀਜ਼ ਫੇਰ ਭੁੱਲ ਜਾਵੋ, ਵੀ ਜੇ ਈਵੈਂਟ ਰੱਖਿਆ ਅਸੀਂ ਹਿੰਮਤ ਮਾਰੀ ਆ ਤਾਂ ਇਹਦੇ ਭਰਾਵੋ ਰਿਜ਼ਲਟ ਆਉਣੇ ਜ਼ਰੂਰੀ ਨੇ। ਤੇ ਬਾਕੀ ਮੈਂ ਉਮੀਦ ਇਹੀ ਕਰਦਾ ਕਿ ਜੋ ਅਸੀਂ ਕਹਿਣਾ ਚਾਹੁੰਦੇ ਹਾਂ ਤੁਸੀਂ ਸਮਝ ਗਏ ਹੋਵੋਗੇ। ਬਾਕੀ ਇਹ ਗੱਲ ਇੱਥੇ ਦੀ ਨਹੀਂ, ਅੱਜ ਦਾ ਘੰਟਾ ਦੋ ਘੰਟੇ ਨਹੀਂ, ਰੋਜ਼ ਸਵੇਰੇ ਉੱਠ ਕੇ ਤੁਹਾਨੂੰ ਇੰਸਟਾਗ੍ਰਾਮ ਦੇ ਥਰੂ, ਫੇਸਬੁੱਕ ਫੇਸਬੁੱਕ ਦੇ ਥਰੂ, ਕਿਸੇ ਵੀ ਐਪ ਨੇ ਇੱਦਾਂ ਅਸੀਂ ਤੁਹਾਨੂੰ ਦਰਸ਼ਨ ਦਿੰਦੇ ਹੀ ਰਹਾਂਗੇ। ਜਿਹੜਾ ਵੀ ਤੁਹਾਡਾ ਬੱਚਾ ਸਾਨੂੰ ਦੇਖੂਗਾ ਉਹ ਮੋਟੀਵੇਟ ਹੋਊਗਾ ਹੀ ਹੋਊਗਾ, ਜਿੰਨਾ ਚਿਰ ਅਸੀਂ ਹੈਗੇ ਆ। ਬਾਕੀ ਇਹ ਫਰਜ਼ ਤੁਸੀਂ ਬਾਅਦ ਚ ਤੁਸੀਂ ਆਪ ਨਿਭਾਉਣਾ। ਤੁਹਾਨੂੰ ਕਿਹਾ ਵੀ ਹਰ ਇੱਕ ਬੰਦੇ ਦੀ ਬਾਈ ਏਜ ਲਿਮਟਿਡ ਆ, ਇੱਕ ਨਾ ਇੱਕ ਦਿਨ ਆਪਾਂ ਇੱਥੋਂ ਜਾਣਾ, ਇੱਕ ਛਾਪ ਛੱਡ ਕੇ ਜਾਇਓ ਇੱਥੋਂ ਕਿ ਤੁਹਾਡੇ ਦੇਖਦੇ ਦੇਖਦੇ ਬਾਈ ਮਾਹੌਲ ਬਦਲ ਜਾਵੇ, ਤੁਹਾਨੂੰ ਬਾਕੀ ਸਵਾਦ ਆਊਗਾ ਕੰਮ ਕਰਨ ਦਾ। ਬਾਕੀ ਆਪਾਂ ਤੁਹਾਡੇ ਨਾਲ ਆ। ਤੁਹਾਨੂੰ ਕਿਹਾ ਵੀ ਇਹ ਪਿੰਡੇ ਦੇ ਬਾਈ ਪ੍ਰਾਈਸ ਟੈਗ ਹੈ ਨਹੀਂ, ਕੋਈ ਵੀ ਕੰਪਨੀ ਕਦੇ ਵੀ ਕੋਈ ਨਹੀਂ ਖਰੀਦ ਸਕਦਾ, ਕੋਈ ਵੀ ਇਹੋ ਜਿਹੀ ਚੀਜ਼ ਫਿਊਚਰ 'ਚ ਕਦੇ ਨਹੀਂ ਹੋਊਗੀ ਜਿਹਦੇ ਤੁਹਾਨੂੰ ਦੇਖ ਕੇ ਤੁਹਾਡੇ ਜਵਾਕਾਂ ਨੂੰ ਜਾਂ ਤੁਹਾਨੂੰ ਮੱਥੇ ਤੇ ਹੱਥ ਮਾਰਨਾ ਪਊਗਾ ਵੀ ਯਾਰ ਆਹ ਬੰਦੇ ਦੇ ਮਗਰ ਤੁਰੇ ਸੀ, ਇਹਨੇ ਸਾਡੇ ਮਿੱਟੀ ਪਵਾ ਲਈ ਸਿਰ 'ਚ। ਇੱਥੇ ਹੀ ਖੜੇ ਆ, ਜਦ ਮਰਜ਼ੀ ਬੁਲਾ ਲਿਓ, ਤੁਸੀਂ ਨਿਕਲੋ, ਅਸੀਂ ਆਵਾਂਗੇ, ਜਿੱਥੇ ਬੁਲਾਓਗੇ ਉੱਥੇ ਤੁਹਾਡੇ ਕੋਲ ਆਵਾਂਗੇ, ਜਿਹੜਾ ਬੰਦਾ ਬੁਲਾਊਗਾ। ਪਰ ਮਿਹਨਤ ਕਰਿਓ, ਆਪਣੇ ਜਵਾਕਾਂ ਦਾ ਧਿਆਨ ਰੱਖਿਓ। ਬਸ ਬਹੁਤ ਗੱਲਾਂ ਹੋ ਗਈਆਂ, ਬਹੁਤ ਹੀ ਕੁਝ ਦੇਖ ਲਿਆ ਬਾਈ ਤੁਸੀਂ ਨੇ, ਬੜਾ ਕੁਝ ਦੇਖ ਲਿਆ, ਤੁਹਾਨੂੰ ਸਾਰਿਆਂ ਨੂੰ ਪਤਾ ਹੀ ਆ, ਗੱਲਾਂ ਨਾਲ ਕੱਖ ਨਹੀਂ ਬਦਲਣਾ। ਇਹ ਗੰਦ ਦੇ ਵਿੱਚ ਵੜ ਕੇ ਹੀ ਤੁਹਾਨੂੰ ਆਪ ਸਾਰਾ ਇਹ ਧੋਣਾ ਪੈਣਾ, ਆਪੋ ਆਪਣਾ ਆਪ ਸਵਾਰ ਲਓ, ਆਪਣਾ ਘਰ ਸਵਾਰ ਲਓ, ਸਾਰਾ ਕੁਝ ਹੀ ਵਧੀਆ ਹੋ ਜਾਣਾ। ਬਾਕੀ ਚੜ੍ਹਦੀ ਕਲਾ 'ਚ ਰਹੋ ਸਾਰੇ। ਮੈਂ ਉਮੀਦ ਕਰਦਾ ਤੁਸੀਂ ਐਮਐਲਏ ਸਾਹਿਬ ਦਾ ਸਾਥ ਦਿਓਗੇ, ਸਾਡਾ ਸਾਰਿਆਂ ਦਾ ਸਾਥ ਦਿਓਗੇ, ਆਪਣੇ ਪਰਿਵਾਰ ਦਾ ਸਾਥ ਦਿਓਗੇ, ਆਪਣੇ ਮਾਂ ਬਾਪ ਦਾ ਧਿਆਨ ਰੱਖੋਗੇ ਤੇ ਬਾਕੀ ਸਾਰੀਆਂ ਗਲਤ ਚੀਜ਼ਾਂ ਤੋਂ ਦੂਰ ਰਹੋਗੇ। ਤੁਹਾਨੂੰ ਪਤਾ ਤੁਸੀਂ ਸਾਰੇ ਸਿਆਣੇ ਹੋ, ਸੈਲਫ ਕੰਟਰੋਲ ਸਭ ਤੋਂ ਵਧੀਆ ਜ਼ਰੂਰੀ ਹੁੰਦਾ। ਗੁਰੂ ਨਾਨਕ ਦੇਵ ਜੀ ਨੇ ਕਿਹਾ ਮਨ ਜੀਤੇ ਜੱਗ ਜੀਤ, ਉਹ ਤਾਂ ਹੀ ਲਿਖ ਕੇ ਉਹਨਾਂ ਨੇ ਗੱਲ ਖਤਮ ਕਰਤੀ ਸੀ। ਉਹ ਸੈਲਫ ਕੰਟਰੋਲ ਦੀ ਗੱਲ ਕੀਤੀ ਹੈ। ਚੰਗਾ ਮਾੜਾ ਜਵਾਕਾਂ ਨੂੰ ਵੀ ਪਤਾ ਹੁੰਦਾ ਵੀ ਮੈਂ ਕੀ ਗਲਤ ਕਰ ਰਿਹਾ ਕੀ ਸਹੀ ਹੈ। ਗਲਤ ਤਾਂ ਸੂਰਮਾ ਤਾਂ ਉਹ ਹੁੰਦਾ ਜਿਹੜਾ ਸੈਲਫ ਕੰਟਰੋਲ ਕਰ ਗਿਆ। ਜਿਹੜਾ ਡਿਸੀਜਨ ਦੋ ਰਸਤੇ ਤੁਹਾਨੂੰ ਹਮੇਸ਼ਾ ਪਤਾ ਹੁੰਦੇ ਨੇ ਵੀ ਆਹ ਗਲਤ ਪਾਸੇ ਨੂੰ ਜਾ ਰਿਹਾ, ਆਹ ਸਹੀ ਨੂੰ ਆ। ਮੋਸਟਲੀ ਬੰਦੇ ਗਲਤ ਪਾਸੇ ਨੂੰ ਤੁਰ ਪੈਂਦੇ ਨੇ, ਬਾਅਦ ਚ ਮੱਥੇ ਤੇ ਹੱਥ ਵੀ ਮਾਰਦਾ ਬੰਦਾ, ਪਛਤਾਉਂਦਾ ਵੀ ਹਰ ਇੱਕ ਯਾਰ ਮੈਂ ਤਾਂ ਕੀ ਕਰਿਆ ਕੀ ਕਰਿਆ। ਪਰ ਉੱਥੇ ਦੇਖਣਾ ਤੁਸੀਂ ਵੀ ਹੁਣ ਮੈਂ ਕਿੱਧਰ ਨੂੰ ਜਾਣਾ। ਜੇ ਤੁਸੀਂ ਤੁਰ ਪਏ, ਤੁਰਿਆ ਬੰਦਾ ਬਾਈ ਪਤਾ ਨਹੀਂ ਕਿੱਥੇ ਨਿਕਲ ਜਾਂਦਾ। ਠੀਕ ਆ, ਅੱਜ ਆਪਾਂ ਤੁਰੇ ਹੋਏ ਆ, ਅੱਜ ਇੱਥੇ ਦੇਖੋ ਪਹੁੰਚ ਗਏ ਨਾ, ਕੁਛ ਤਾਂ ਬਦਲਾਅ ਆਇਆ। ਮੈਂ ਵੀ ਕਦੇ ਇਕੱਲਾ ਸੀ, ਤੁਹਾਨੂੰ ਦੱਸ ਕੇ ਹਟਿਆ। ਭਰਾ ਬਣ ਕੇ ਫੇਰ ਇੱਕ ਵਾਰੀ ਕਹਿ ਕੇ ਜਾਂਦਾ, ਆਪਣੀ ਜ਼ਿੰਮੇਵਾਰੀ ਸਮਝ ਲਓ। ਤੁਹਾਡੀ ਜ਼ਿੰਦਗੀ ਇਕੱਲੀ ਤੁਹਾਡਿਆਂ ਦੀ ਨਹੀਂ ਹੈਗੀ, ਤੁਹਾਡੀ ਜ਼ਿੰਦਗੀ ਨਾਲ ਬਹੁਤ ਕੁਝ ਜੁੜਿਆ ਹੈ। ਤੁਹਾਡਾ ਤਾਂ ਐਮਐਲਏ ਸਾਹਿਬ ਦੱਸਦੇ ਸੀ, ਆਉਂਦੇ ਹੋਏ ਦੱਸਿਆ ਇਹਨਾਂ ਨੇ ਮੈਂ ਕਾਰ 'ਚ ਵੀ, ਜਿਹੜਾ ਸਾਡਾ ਏਰੀਆ ਇਹ ਗੁਰੂਆਂ ਪੀਰਾਂ ਦੀ ਚਰਨ ਛੋਹ ਪ੍ਰਾਪਤ ਧਰਤੀ ਹੈ। ਇੱਥੇ ਥੋੜ੍ਹੀ ਥੋੜ੍ਹੀ ਜਗ੍ਹਾ ਤੇ ਐਮਐਲਏ ਸਾਹਿਬ ਕਹਿੰਦੇ ਵੀ ਗੁਰੂ ਸਾਹਿਬਾਨ ਆਏ ਹੋਏ ਨੇ ਕਿਤੇ ਨਾ ਕਿਤੇ। ਬਾਕੀ ਤੁਹਾਡੇ ਲਈ ਤਾਂ ਕੋਈ ਮੈਨੂੰ ਲੱਗਦਾ ਸਾਡੇ ਵਰਗਿਆਂ ਨੂੰ ਤਾਂ ਆ ਕੇ ਦੱਸਣ ਦੀ ਬਾਈ ਤੁਹਾਨੂੰ ਤਾਂ ਲੋੜ ਹੀ ਹੈ ਨਹੀਂ, ਜਿੱਥੇ ਗੁਰੂ ਸਾਹਿਬ ਆ ਸਾਹਿਬਾਨ ਆਪ ਆ ਕੇ ਇੰਨਾ ਕੁਝ ਕਰਕੇ ਗਏ ਨੇ, ਤੁਹਾਡੇ ਤਾਂ ਚਮਕੌਰ ਸਾਹਿਬ ਨੇੜੇ ਆ। ਸਾਡੇ ਵਰਗੇ ਦਾ ਇਨਸਾਨ ਦਾ ਇਹ ਤਾਂ ਕੱਖ ਵੀ ਨਹੀਂ ਹੈਗੇ, ਜਦ ਉਹ ਆ ਕੇ ਇੱਥੇ ਚਲੇ ਗਏ। ਇੱਕ ਚੀਜ਼ ਮੈਂ ਹੋਰ ਦੇਖੀ ਬਾਈ ਐਮਐਲਏ ਸਾਹਿਬ, ਤੁਹਾਡੇ ਏਰੀਆ ਦੇ ਵਿੱਚ ਮੁੰਡੇ ਬਹੁਤ ਲੰਬੇ ਲੰਬੇ ਨੇ। ਮੈਂ ਦੇਖਿਆ ਛੇ ਫੁੱਟ ਦੋ ਇੰਚ ਆਮ ਹੀ ਸੀ। ਮੈਂ ਕਿੰਨੇ ਮੁੰਡਿਆਂ ਨੂੰ ਕਹਿਤਾ, ਮੈਂ ਕਿਹਾ ਯਾਰ ਬਾਈ ਮੈਂ ਹੈਰਾਨ ਆ ਵੀ ਇੰਨੇ ਇੰਨੇ ਲੰਬੇ ਬੰਦੇ ਮੈਂ ਤਾਂ ਦੇਖੀ ਨਹੀਂ। ਮੈਂ ਸਾਰੇ ਕਿਤੇ ਜਾਇਆ, ਮੈਂ ਇੰਨੇ ਲੰਬੇ ਮੁੰਡੇ ਨਹੀਂ ਬਾਈ ਕਿਤੇ ਦੇਖੇ। ਫਿਰ ਬਾਈ ਕਿਹੜੀ ਚੀਜ਼ ਦੀ ਵੇਟ ਆ? ਦੁਨੀਆ ਤੇ ਐਡੇ ਐਡੇ ਮੈਡਲ ਪਏ ਨੇ, ਤੁਸੀਂ ਲੈ ਕੇ ਆਓ ਫਿਰ, ਠੀਕ ਆ? ਤੁਹਾਡੇ ਏਰੀਆ ਦਾ ਨਾਮ ਉੱਚਾ ਕਰੋ। ਬਹੁਤ ਕੁਛ ਆ ਬਾਈ, ਹਰ ਇੱਕ ਬੰਦਾ ਅੰਦਰੋਂ ਤਕੜਾ, ਹਰ ਇੱਕ ਬੰਦਾ ਪਰਫੈਕਟ ਆ, ਤੁਹਾਡੇ 'ਚ ਕੋਈ ਘਾਟ ਨਹੀਂ। ਜੇ ਤੁਹਾਡਾ ਫੇਸ, ਅੱਖਾਂ, ਤੁਹਾਡੇ ਹੱਥ ਆ ਫਿੰਗਰਪ੍ਰਿੰਟ ਨਹੀਂ ਕਿਸੇ ਨਾਲ ਮਿਲਦਾ, ਤੁਹਾਡਾ ਦਿਮਾਗ ਵੀ ਕਿਸੇ ਨਾਲ ਨਹੀਂ ਮਿਲਦਾ। ਇੱਕ ਚੀਜ਼ ਇਹੋ ਜਿਹੀ ਹੋਊਗੀ ਜਿਹਦੇ ਨਾਲ ਤੁਸੀਂ ਦੁਨੀਆ ਹਿਲਾ ਕੇ ਰੱਖ ਦੋਗੇ। ਮੀਡੀਓਕਰ ਨਹੀਂ ਰਹਿਣਾ, ਹਮੇਸ਼ਾ ਕਦੇ ਥੱਲੇ ਦਬ ਕੇ ਨਹੀਂ ਰਹਿਣਾ। ਤੁਹਾਨੂੰ ਬਸ ਇਹੀ ਚੀਜ਼ ਕਰੀ ਗਿਆ ਵੀ ਇੱਕ ਉੱਪਰ ਜਿਹੜੇ ਉੱਪਰ ਹਾਈਲਾਈਟ ਹੋਏ ਬੰਦੇ ਨੇ, ਉਹਨਾਂ ਨੇ ਤੁਹਾਨੂੰ ਅੰਡਰ ਕੰਟਰੋਲ ਕਰ ਲਿਆ, ਬਸ ਨੈੱਟ ਦੇ ਥਰੂ ਆਪਾਂ ਨੂੰ ਕੰਟਰੋਲ ਕਰ ਲਿਆ। ਬਸ ਚੀਜ਼ਾਂ ਹੀ ਤੁਸੀਂ ਦੇਖਿਆ ਹੋਣਾ, ਇੱਕ ਰੀਲ ਆਉਂਦੀ ਆ। ਹੁਣ ਮੈਂ ਇੱਕ ਵੈਸੇ ਕਦੋਂ ਗੱਲ ਸੁਣੀ ਸੀ ਮੈਂ, ਤੁਸੀਂ ਰੀਲ ਦੇਖ ਲਈ ਕੋਈ, ਇੱਕ ਰੀਲ ਦੇਖੀ ਤੁਸੀਂ ਹੱਸ ਲਏ, ਅੱਗੇ ਆ ਗਿਆ ਦੂਜੀ ਆ ਗਈ। ਹੁਣ ਤੁਹਾਨੂੰ ਕਿੰਨੀਆਂ, ਤੁਸੀਂ ਲੱਖਾਂ ਦੇ ਹਿਸਾਬ ਨਾਲ ਇੱਕ ਇੱਕ ਬੰਦੇ ਨੇ ਰੀਲ ਦੇਖੀ, ਤੁਹਾਨੂੰ ਕੋਈ ਰੀਲ ਯਾਦ ਆ ਉਹਨਾਂ ਚੋਂ? ਕਿੰਨੀਆਂ ਰੀਲਾਂ ਯਾਦ ਨੇ ਤੁਹਾਨੂੰ? ਹੋਣੀ ਹੋਣੀ, ਕਿਉਂਕਿ ਬੜੀ ਛੇਤੀ ਚੀਜ਼ਾਂ ਘੁਮਾ ਰਿਹਾ ਇੰਸਟਾਗ੍ਰਾਮ, ਹੈ ਨਾ? ਤੁਹਾਨੂੰ ਕਿੰਨਾ ਤੁਹਾਡਾ ਟਾਈਮ ਉਹ ਸਾਰਾ ਖਰਾਬ ਗਿਆ, ਤੁਹਾਨੂੰ ਇੱਕ ਵੀ ਰੀਲ ਉਹਦੇ ਚੋਂ ਪਰਫੈਕਟ ਯਾਦ ਨਹੀਂ ਹੋਣੀ। ਨੱਬੇ ਸੈਕਿੰਡ ਦੀ ਰੀਲ ਤੁਹਾਨੂੰ ਇੱਕ ਵੀ ਯਾਦ ਨਹੀਂ ਹੋਣੀ, ਕਿਉਂਕਿ ਕਿਉਂਕਿ ਬਹੁਤ ਛੇਤੀ ਇੰਸਟਾਗ੍ਰਾਮ ਉਹਨਾਂ ਨੇ ਇਹੋ ਜਿਹੇ ਤਰੀਕੇ ਨਾਲ ਚੀਜ਼ਾਂ ਡਿਵੈਲਪ ਕੀਤੀਆਂ ਨੇ ਵੀ ਤੁਹਾਨੂੰ ਸਮਝ ਨਾ ਆਵੇ ਬੰਦੇ ਨੂੰ, ਤੁਹਾਨੂੰ ਬੰਨ ਇਹੋ ਜਿਹੇ ਤਰੀਕੇ ਨਾਲ ਲਿਆ ਵੀ ਛੋਟੀਆਂ ਛੋਟੀਆਂ ਚੀਜ਼ਾਂ 'ਚ ਉਹਨਾਂ ਨੇ ਤੁਹਾਨੂੰ ਖੁਸ਼ੀ ਦਿੱਤੀ, ਪਰ ਕੰਮ ਨੇ ਤੁਹਾਡੀ ਖੁਸ਼ੀ ਦੇਣੀ ਆ। ਅੱਜ ਮੈਂ ਇੱਥੇ ਖੜਾ ਤਾਂ ਮੈਂ ਆਪਣੇ ਕੰਮ ਕਰਕੇ ਖੜਾ। ਜੇ ਚਾਰ ਭਰਾ ਫੋਟੋਆਂ ਕਰਾ ਰਹੇ ਨੇ ਤਾਂ ਸਮਝ ਲਓ ਮੈਂ ਵੀ ਕੋਈ ਟਾਈਮ ਇਹੋ ਜਿਹਾ ਸੀਗਾ, ਮੈਂ ਵੀ ਬਹੁਤ ਫੋਟੋਆਂ ਕਰਾਈਆਂ ਨੇ ਆਪਣੇ ਆਈਡਲਾਂ ਨਾਲ, ਜਿਨ੍ਹਾਂ ਨੂੰ ਮੈਨੂੰ ਲੱਗਦਾ ਸੀ ਮੈਂ ਵੀ ਇਹਨਾਂ ਵਰਗਾ ਬਣਾਂ, ਪਰ ਮੈਨੂੰ ਅੱਜ ਤੱਕ ਕੋਈ ਸੱਚਾ ਬੰਦਾ ਨਹੀਂ ਮਿਲਿਆ। ਤੁਹਾਨੂੰ ਮੈਂ ਸੱਚ ਦੱਸਦਾ, ਸਿਰਫ ਮੇਰਾ ਮਨ ਹੀ ਖਰਾਬ ਹੋਇਆ। ਮੈਂ ਜਿੰਨਾ ਬਾਅਦ 'ਚ ਬਾਅਦ 'ਚ ਉਹ ਬੰਦਿਆਂ ਬਾਰੇ ਪੜ੍ਹਦਾ ਗਿਆ ਪੜ੍ਹਦਾ ਗਿਆ, ਮੈਨੂੰ ਪਤਾ ਲੱਗਾ ਵੀ ਯਾਰ ਇਹ ਤਾਂ ਕੁਝ ਵੀ ਨਹੀਂ, ਇਹ ਤਾਂ ਸਭ ਬੰਦੇ ਵਿਕੇ ਹੋਏ ਨੇ। ਫਿਰ ਮੈਨੂੰ ਲੱਗਿਆ ਵੀ ਨਹੀਂ ਯਾਰ, ਆਪੇ ਮੂਹਰੇ ਹੋਣਾ ਪੈਣਾ। ਜਿਹੜੀ ਚੀਜ਼ ਸਾਨੂੰ ਨਹੀਂ ਮਿਲੀ, ਅਸੀਂ ਬੱਚਿਆਂ ਲਈ ਬਣਾਂਗੇ। ਅਸੀਂ ਤੁਹਾਨੂੰ ਮੈਂ ਫੇਰ ਕਹਿਣਾ ਵੀ ਮੈਂ ਕਿਸੇ ਵੀ ਐਂਗਲ ਤੋਂ ਇੱਕ ਪਰਸੈਂਟ ਵੀ ਜੇ ਕਿਤੋਂ ਵਿਕੇ ਹੋਏ ਜਾਂ ਕੱਲ੍ਹ ਨੂੰ ਜਦੋਂ ਮਰਜ਼ੀ ਘੇਰ ਲਿਓ ਆ ਕੇ, ਕਦੇ ਵੀ ਕਿਤੇ ਵੀ ਤੁਹਾਨੂੰ ਉਹ ਨਹੀਂ, ਇੱਦਾਂ ਹੀ ਆ, ਇੱਦਾਂ ਹੀ ਤੁਹਾਡੇ ਲਈ ਕੰਮ ਕਰਦੇ ਰਹਾਂਗੇ, ਜਿੰਨੀ ਕੁ ਸੋਚ ਆ, ਜਿੰਨੀ ਕੁ ਸਮਝ ਆ। ਬਾਕੀ ਬਸ ਇਹ ਆ ਵੀ ਰਿਜ਼ਲਟ ਆਉਣੇ ਜ਼ਰੂਰੀ ਨੇ, ਬਸ ਗਰਾਊਂਡ ਲੈਵਲ ਤੇ ਕੰਮ ਹੋਣਾ ਜ਼ਰੂਰੀ ਆ। ਬਾਕੀ ਤੁਸੀਂ ਤੁਹਾਡੇ ਦੇਖਦੇ ਦੇਖਦੇ ਮਾਹੌਲ ਬਈ ਬਦਲ ਰਿਹਾ। ਸਾਰੇ ਭਰਾ ਬੱਚੇ ਚੜ੍ਹਦੀ ਕਲਾ 'ਚ ਰਹੋ। ਇੱਕ ਡਿਸੀਜਨ ਜ਼ਿੰਦਗੀ 'ਚ ਘਰੋਂ ਬਣਾ ਕੇ ਨਿਕਲ ਜਾਓ, ਨਸ਼ਾ ਨਹੀਂ ਕਰਨਾ। ਬਸ ਗਿਰ ਜਿਓ, ਉੱਠ ਖੜੋਗੇ, ਪਰ ਨਸ਼ਾ ਨਹੀਂ ਕਰਨਾ। ਨਸ਼ੇ ਨੇ ਤੁਹਾਨੂੰ ਦੁਬਾਰਾ ਉੱਠਣ ਨਹੀਂ ਦੇਣਾ। ਇਹ ਬਾਡੀ ਇਸ ਤਰ੍ਹਾਂ ਡਿਜ਼ਾਈਨ ਹੋਈ ਆ, ਆਦਤ ਤੇ ਕੰਮ ਕਰਦੀ ਆ। ਇਹਨੇ ਹਰ ਇੱਕ ਚੀਜ਼ ਆਦਤ ਦੀ ਕੰਮ ਕਰਦੀ ਆ। ਸਵੇਰੇ ਉੱਠ ਕੇ ਤੁਹਾਨੂੰ ਬਹੁਤਿਆਂ ਨੂੰ ਯਾਦ ਨਹੀਂ ਹੋਣਾ ਵੀ ਤੁਸੀਂ ਬਰੱਸ਼ ਕਦ ਕਰ ਲੈਂਦੇ ਹੋ, ਯਾਦ ਆ ਕਿਸੇ ਨੂੰ? ਠੀਕ ਹੈ, ਕਿਉਂਕਿ ਆਦਤ ਬਣ ਚੁੱਕੀ ਆ। ਕਿਉਂਕਿ ਸਵੇਰੇ ਆਪਣੇ ਆਪ ਤੁਹਾਡੀ ਬੋਡੀ ਤੁਹਾਨੂੰ ਸਿਗਨਲ ਦਿੰਦੀ ਆ। ਹੁਣ ਕਈ ਬੰਦੇ ਪੱਗ ਬੰਨ੍ਹਦੇ ਨੇ ਮੁੰਡਿਆਂ ਦੀ ਆ, ਇਹਨਾਂ ਨੂੰ ਪਤਾ ਨਹੀਂ ਹੋਣਾ ਵੀ ਸੋਹਣੀ ਪੱਗ ਇਹ ਕਦ ਬੰਨ੍ਹ ਲੈਂਦੇ ਨੇ। ਕਾਰ ਚਲਾਉਂਦੇ ਤੁਸੀਂ ਫੋਨ ਤੇ ਗੱਲਾਂ ਕਰਦੇ ਕਰਦੇ ਬੰਦਾ ਬਈ ਕਿੰਨੀ ਕਿਲੋਮੀਟਰ ਨਿਕਲ ਜਾਂਦਾ, ਠੀਕ ਆ, ਪਤਾ ਨਹੀਂ ਲੱਗਦਾ ਤੁਹਾਨੂੰ, ਕਿਉਂਕਿ ਹੁਣ ਆਦਤ ਬਣ ਚੁੱਕੀ ਆ। ਬੋਡੀ ਸਾਰੀ ਇਹ ਆਦਤਾਂ ਤੇ ਖੜੀ ਆ। ਜਦੋਂ ਇੱਕ ਚੀਜ਼ ਦੀ ਕੋਈ ਆਦਤ ਬਣ ਜਾਂਦੀ ਆ, ਇਹ ਬੋਡੀ ਛੱਡ ਨਹੀਂ ਸਕਦੀ, ਕਿਉਂਕਿ ਉਹਨੇ ਡਿਜ਼ਾਈਨ ਇਸ ਤਰੀਕੇ ਨਾਲ ਕੀਤਾ ਗਿਆ, ਠੀਕ ਆ। ਕਿਉਂਕਿ ਪਰਮਾਤਮਾ ਸੋਚਦਾ ਸੀ ਕਿ ਇੱਕ ਕੰਮ ਨਾਲ ਦੂਜਾ ਕੰਮ ਇਹ ਕਿਵੇਂ ਕਰੂਗਾ, ਤਾਂ ਉਹਨੇ ਆਦਤ ਬਣਾਈ ਆ, ਕਿਉਂਕਿ ਤੁਸੀਂ ਇੱਕ ਕੰਮ ਕਰਦੇ ਕਰਦੇ ਨਾਲ ਦੂਜਾ ਤੁਹਾਡਾ ਨਾਲ ਦੀ ਨਾਲ ਡਨ ਹੋ ਜਾਵੇ। ਸਮਝ ਗਏ ਗੱਲ? ਸੋ ਆਦਤ ਪੜ੍ਹੋ, ਇਹਦੇ ਬਾਰੇ ਦੱਸੋ ਵੀ ਪੜ੍ਹਦੇ ਰਹੋ ਵੀ ਆਦਤ ਚੀਜ਼ ਕੀ ਆ। ਆਪਣੀਆਂ ਆਦਤਾਂ ਨੂੰ ਸੌ ਵਾਰੀ ਦੇਖੋ ਵੀ ਕਿਹੜੀ ਸਾਡੇ ਚੰਗੀ ਆਦਤ ਆ, ਕਿਹੜੀ ਮਾੜੀ ਆ। ਆਦਤਾਂ ਮਾੜੀਆਂ ਛੱਡੋ ਤੇ ਚੰਗੀਆਂ ਅਪਣਾਓ। ਸਾਰੇ ਭਰਾ ਚੜ੍ਹਦੀ ਕਲਾ 'ਚ ਰਹੋ। ਮੈਂ ਹਮੇਸ਼ਾ ਬਾਈ ਇਹੀ ਚਾਹੁੰਦਾ ਕਿ ਇੱਕ ਰੈਵੋਲੂਸ਼ਨ ਆਵੇ ਤੁਹਾਡੇ 'ਚ, ਇੱਕ ਕ੍ਰਾਂਤੀ ਆਵੇ। ਇੱਕ ਬੰਦਾ ਨਹੀਂ ਲੈ ਕੇ ਆ ਸਕਦਾ, ਸਾਰੇ ਹੀ ਤੁਹਾਡੇ ਤਾਂ ਅਨੰਦਪੁਰ ਸਾਹਿਬ ਵੀਹ ਕਿਲੋਮੀਟਰ ਤੇ ਆ ਜੀ। ਸਾਡੇ ਵਰਗਿਆਂ ਨੂੰ ਆਉਣ ਦੀ ਲੋੜ ਨਹੀਂ ਹੈਗੀ, ਤੁਹਾਡੇ ਲਈ ਤਾਂ ਆਪੇ ਬਹੁਤ ਕੁਝ ਇੱਥੇ ਨੇੜੇ ਆ। ਸਾਡੇ ਵਰਗੇ ਤਾਂ ਆ ਕੇ ਮੈਂ ਕਹਿੰਦਾ ਬਹੁਤ ਛੋਟਾ ਮਹਿਸੂਸ ਕਰਦੇ ਆ ਫਿਰ ਜੇ ਅਸੀਂ ਅਨੰਦਪੁਰ ਸਾਹਿਬ ਏਰੀਏ ਜਾ ਕੇ ਕੁਝ ਦੱਸਣ ਦੀ ਗੱਲ ਕਰਦੇ ਆ। ਇੱਧਰ ਇੱਧਰਲੀ ਸਾਈਡ ਦੇਖ ਕੇ ਚੜ੍ਹਦੀ ਕਲਾ 'ਚ ਬਾਈ ਹੋ ਜਾਇਆ ਕਰੋ, ਹਨਾ। ਬਾਕੀ ਧਿਆਨ ਰੱਖਿਓ ਸਾਰੇ ਜਾਣੇ, ਭਰਾ ਬਣ ਕੇ ਸਾਰੇ ਨਸ਼ਿਆਂ ਤੋਂ ਦੂਰ ਰਹੋ। ਜ਼ਿੰਦਗੀ 'ਚ ਗਿਰ ਜਾਓਗੇ, ਉੱਠ ਖੜੋਗੇ, ਪਰ ਇੱਕ ਚੀਜ਼ ਘਰੋਂ ਨਿਕਲ ਕੇ ਕਰੋ ਵੀ ਨਸ਼ਾ ਕਰਨੀ ਹੈ ਨਹੀਂ, ਵੀ ਕੁਝ ਵੀ ਹੋ ਜਾਵੇ ਇਹ ਚੀਜ਼ ਨਹੀਂ ਕਰਨੀ ਬਸ, ਕੋਈ ਛੋਟਾ ਵੱਡਾ ਕੁਝ ਵੀ ਨਹੀਂ, ਠੀਕ ਆ। ਕਿ ਕੋਈ ਬੰਦੇ ਕਹਿੰਦੇ ਨੇ ਸ਼ਰਾਬ ਆ, ਮੈਂ ਤੁਹਾਨੂੰ ਇੱਕ ਗੱਲ ਹੋਰ ਵੀ ਦੱਸੀ ਸੀ, ਇੱਕ ਵੀਡੀਓ 'ਚ ਵੀ ਅਸੀਂ ਜ਼ਿਕਰ ਕੀਤਾ ਸੀ ਕਿ ਸਭ ਤੋਂ ਵੱਧ ਬੰਦੇ ਜੇ ਕਿਸੇ ਜਾਨਵਰ ਨੇ ਜਾਂ ਮਾਰੇ ਨੇ ਤਾਂ ਉਹ ਮੱਛਰ ਨੇ ਮਾਰੇ ਨੇ। ਗੂਗਲ ਤੇ ਸਰਚ ਕਰ ਲਿਓ। ਲੋਕਾਂ ਨੂੰ ਲੱਗਦਾ ਮੱਛਰ ਬਹੁਤ ਛੋਟਾ ਵੀ ਸ਼ੇਰ ਬਹੁਤ ਤਾਕਤਵਰ ਆ, ਮੱਛਰ ਨੇ ਸਭ ਤੋਂ ਵੱਧ ਡੈਥਾਂ ਸਾਲ ਦੇ ਵਿੱਚ ਇੱਕ ਮੱਛਰ ਲੜਨ ਨਾਲ ਹੁੰਦੀਆਂ ਨੇ, ਇੰਨੀ ਬਿਮਾਰੀ ਫੈਲਾਉਂਦਾ। ਇਹ ਛੋਟੇ ਨਸ਼ੇ ਉਹ ਮੱਛਰ ਵਾਂਗ ਹੀ ਨੇ, ਠੀਕ ਆ। ਤੁਹਾਨੂੰ ਰੋਜ਼ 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 ਇਹ ਖਤਮ ਕਰਦੇ ਜਾਂਦੇ ਨੇ, ਤੁਹਾਨੂੰ ਪਤਾ ਨਹੀਂ ਲੱਗਦਾ। ਈਜ਼ੀ ਅਵੇਲੇਬਲ ਆ, ਜਿੱਥੋਂ ਮਰਜ਼ੀ ਲੈ ਕੇ ਸ਼ਰਾਬ ਪੀ ਲਓ, ਜਿੱਥੋਂ ਮਰਜ਼ੀ ਕੁਛ ਲੈ ਕੇ ਤੋਂ ਕਰ ਲਓ। ਪਰ ਜਦੋਂ ਕਿਸੇ ਬੰਦੇ ਨੇ ਉੱਪਰ ਉੱਠਣਾ ਹੁੰਦਾ ਨਾ, ਜਦੋਂ ਕਿਸੇ ਤੇ ਜ਼ਿੰਮੇਵਾਰੀ ਪੈ ਜਾਂਦੀ ਆ, ਉਹਦੀ ਜ਼ਿੰਦਗੀ ਹੋਰ ਹੁੰਦੀ ਆ। ਉਹ ਆਮ ਬੰਦੇ ਵਾਲੀ ਜ਼ਿੰਦਗੀ ਉਹਦੀ ਕਦੇ ਨਹੀਂ ਹੁੰਦੀ। ਇੱਕ ਐਥਲੈਟਿਕ ਦੀ ਗੱਲ, ਇੱਕ ਐਥਲੀਟ ਦੀ ਗੱਲ ਜਾਂ ਇੱਕ ਜਿਹੜੇ ਬੰਦੇ ਕੋਲ ਵਿਜ਼ਨ ਹੁੰਦੀ ਆ, ਉਹ ਆਮ ਲੋਕਾਂ 'ਚ ਬਹਿੰਦਾ ਨਹੀਂ ਹੁੰਦਾ, ਆਮ ਲੋਕਾਂ ਨਾਲ ਖੜਦਾ ਨਹੀਂ, ਆਮ ਉਹ ਗੱਲਾਂ ਨਹੀਂ ਕਰਦਾ, ਆਮ ਉਹ ਚੀਜ਼ਾਂ ਨਹੀਂ ਦੇਖਦਾ ਕਦੇ ਵੀ। ਉਹ ਚੰਗੀਆਂ ਚੀਜ਼ਾਂ ਪੜ੍ਹਦਾ, ਚੰਗੀਆਂ ਚੀਜ਼ਾਂ ਕਰਦਾ। ਜੇ ਤੁਸੀਂ ਬਾਕੀ ਚਾਹੁੰਦੇ ਹੋ ਵੀ ਤੁਸੀਂ ਵੀ ਮੂਹਰੇ ਆਉਣਾ ਚਾਹੁੰਦੇ ਹੋ, ਬਹੁਤ ਤੁਸੀਂ ਲੋਕਾਂ ਨੂੰ ਵਧੀਆ ਕਮੈਂਟਾਂ 'ਚ ਕਹਿਤਾ ਬਾਈ ਚੱਕ ਤੇ ਫੱਟੇ, ਬਾਈ ਤੇਰੀ ਚੜ੍ਹਾਈ ਆ, ਅਸੀਂ ਤੇਰੇ ਫੈਨ ਆ, ਠੀਕ ਆ। ਹੁਣ ਤੁਸੀਂ ਇਹ ਦੱਸੋ ਵੀ ਜ਼ਮਾਨਾ ਤੁਹਾਡਾ ਫੈਨ ਕਦ ਹੋਊਗਾ, ਸਮਝ ਗਏ? ਇਹ ਸਾਰੀ ਜਿੰਨੇ ਤੁਸੀਂ ਦੇਖਦੇ ਹੋ, ਜਿੰਨੇ ਹਾਈਲਾਈਟ ਹੋਏ ਬੰਦੇ, ਸਭ ਸਟਰਗਲ ਕਰਕੇ ਉੱਪਰ ਆਏ ਹੋਏ ਨੇ। ਪਰ ਤੁਸੀਂ ਬਾਈ ਉਦੋਂ ਕਿਤੇ ਉੱਤੇ ਜਾ ਸਕਦੇ ਹੋ। ਪਰ ਕਿਸੇ ਨੂੰ ਵਧੀਆ ਕਹਿਣ ਦੇ ਨਾਲ ਨਾਲ ਬਸ ਆਪਣੀ ਸੈਲਫ ਯਾਦ ਰੱਖਿਓ ਵੀ ਤੁਸੀਂ ਆਪਣੇ ਆਪ ਨੂੰ ਮਾੜਾ ਨਾ ਅੰਦਰ ਛੋਟਾ ਨਾ ਫੀਲ ਕਰਦੇ ਹੋਵੋ। ਨਾਲ ਦੀ ਨਾਲ ਸੋਚੋ ਕਿ ਹਾਂ ਯਾਰ ਮੈਂ ਵੀ ਬਹੁਤ ਵੱਡਾ। ਮੈਂ ਤੁਸੀਂ ਤੁਸੀਂ ਆਮ ਦੇਖਦੇ ਹੋਵੋਗੇ ਬਹੁਤ ਬੰਦੇ ਕੋਈ ਗੇਮਾਂ ਛੱਡ ਕੇ ਬੰਦਾ ਕਹਿੰਦਾ ਯਾਰ ਹੁਣ ਕੋਈ ਕੰਮ ਨਹੀਂ। ਮੈਂ ਜਿੱਦਾਂ ਕਬੱਡੀ ਛੱਡੀ ਸੀ, ਤੁਸੀਂ ਯਕੀਨ ਮੰਨੋਗੇ ਮੇਰਾ ਮੈਨੂੰ ਲੱਗਦਾ ਇੱਕ ਲੱਖ ਤੇਤੀ ਹਜ਼ਾਰ ਫੋਲੋਵਰ ਸੀ, ਅੱਜ ਆਪਣਾ ਸੱਤ ਲੱਖ ਗਿਆਰਾਂ ਹਜ਼ਾਰ ਫੋਲੋਵਰ ਆ। ਗੱਲ ਕੀ ਆ, ਕਿਉਂਕਿ ਮੇਰੇ ਮੇਰੇ 'ਚ ਜਨੂਨ ਸੀ, ਮੇਰੇ 'ਚ ਮਿਹਨਤ ਸੀ। ਮੈਂ ਡੇ ਵਨ ਤੋਂ, ਤੁਸੀਂ ਮੇਰਾ ਸਾਰਾ ਕੁਝ ਹੀ ਖੋਲੋ, ਤੁਸੀਂ ਮੇਰਾ ਇੰਸਟਾਗ੍ਰਾਮ, ਫੇਸਬੁੱਕ ਕੁਝ ਵੀ ਖੋਲੋ, ਮੈਂ ਸਾਰਾ ਕੁਝ ਦੁਬਾਰਾ ਖੜਾ ਕਰ ਲੂੰ, ਕਿਉਂਕਿ ਮੈਨੂੰ ਪਤਾ ਵੀ ਇੱਕ ਇੱਕ ਦਿਨ ਮੈਂ ਕਿਵੇਂ ਕੀਤਾ। ਮੈਂ ਰਾਤ ਨੂੰ, ਤੁਸੀਂ ਯਕੀਨ ਮੰਨੋਗੇ, ਮੈਂ ਰਾਤ ਨੂੰ ਸੁੱਤਾ ਪਿਆ ਵੀ ਆਹੀ ਗੱਲਾਂ ਕਰੀ ਜਾਂਦਾ। ਮੈਂ ਤੁਹਾਨੂੰ ਦੱਸਿਆ ਸੀ ਮੈਂ ਮਾਈਕ ਤੇ ਪਹਿਲੀ ਵਾਰੀ ਬੋਲਿਆ, ਹੁਣ ਮੈਂ ਦੂਜੀ ਵਾਰੀ ਬੋਲਣ ਲੱਗਿਆ। ਤੁਸੀਂ ਦੇਖਦੇ ਹੋਵੋਗੇ ਹੋਵੋਗੇ ਮੇਰਾ ਫਲੋ 'ਚ ਫਰਕ ਆ, ਹਨਾ। ਪਰ ਇਹ ਜਿਹੜੀ ਜਦੋਂ ਮੈਂ ਬੋਲਦਾ, ਮੈਂ ਘੱਟੋ ਘੱਟ ਘੰਟਾ ਘੰਟਾ ਰਨਿੰਗ ਕਰਦਾ ਵੀ ਮੈਂ ਗੱਲਾਂ ਆਪਣੇ ਆਪ ਨਾਲ ਪਹਿਲਾਂ ਕੀਤੀਆਂ ਨੇ ਸਾਰੀਆਂ, ਕਿਉਂਕਿ ਮੈਨੂੰ ਪਤਾ ਸੀ ਵੀ ਸਾਰੀਆਂ ਚੀਜ਼ਾਂ ਇੱਕ ਦਿਨ ਜਵਾਕਾਂ ਨਾਲ ਕਰਨੀਆਂ ਨੇ। ਸੋ ਇਹੀ ਚੀਜ਼ ਆ, ਤੁਸੀਂ ਫੇਰ ਕਹਿਣਾ ਤੁਹਾਡੇ ਲਈ ਕਿਸੇ ਨੇ ਨਹੀਂ ਸੋਚਣਾ, ਹਰ ਇੱਕ ਬੰਦਾ ਤੁਹਾਨੂੰ ਵਰਤੂਗਾ। ਤੁਸੀਂ ਆਪਣੇ ਬਾਰੇ ਆਪ ਸੋਚਣਾ, ਤੁ ਤੁਹਾਡੇ ਮਾਂ-ਬਾਪ ਨੇ ਸੋਚਣਾ। ਪੈਸਾ ਕਮਾਓ ਵਧੀਆ ਤਰੀਕੇ ਨਾਲ, ਚੰਗਾ ਚੰਗੇ ਕੰਮ ਤੋਂ ਵੀ ਬਹੁਤ ਪੈਸਾ ਨਿਕਲਦਾ।
ਉਦੋਂ ਬਾਅਦ ਪੈਸਾ ਤੁਹਾਡੇ ਲਈ ਜ਼ਰੂਰੀ ਆ, ਸਿਹਤ ਤੁਹਾਡੇ ਲਈ ਜ਼ਰੂਰੀ ਆ, ਜਿਹਦੇ ਨਾਲ ਜ਼ਮਾਨੇ 'ਚ ਤੁਹਾਡੀ ਰਿਸਪੈਕਟ ਹੋਊਗੀ, ਤੁਹਾਡਾ ਕੰਮ ਕਾਰ ਚੱਲੂਗਾ। ਸੋ ਬਾਰ-ਬਾਰ ਉਹੀ ਗੱਲਾਂ ਕਰਨ ਦਾ ਕੋਈ ਫਾਇਦਾ ਨਹੀਂ। ਹੁਣ ਕੰਮ ਆ ਗਰਾਊਂਡ ਲੈਵਲ ਤੇ ਆ ਕੇ ਤੁਹਾਨੂੰ ਮਿਹਨਤ ਕਰਨ ਦਾ, ਆਪਣੇ ਆਪ ਨੂੰ ਨਿਖਾਰਨ ਦਾ, ਸੋਚਣ ਦਾ। ਪੜ੍ਹੋ ਵੱਧ ਤੋਂ ਵੱਧ, ਚੇਂਜ ਲੈ ਕੇ ਆਓ। ਬਸ ਮੁੱਕਦੀ ਗੱਲ ਬਈ ਇਹ ਆ, ਆਪਣੀਆਂ ਧੀਆਂ ਦਾ, ਬੱਚਿਆਂ ਦਾ ਧਿਆਨ ਰੱਖੋ, ਠੀਕ ਆ? ਇਹਨਾਂ ਬਾਰੇ ਵੀ ਚੰਗਾ ਸੋਚਣ ਦੀ ਆਦਤ ਪਾਓ। ਕਹਿੰਦੇ ਲੋਕ ਬਹੁਤ ਨੇ, ਕੁੜੀਆਂ ਦੀਆਂ ਕੁੜੀਆਂ ਦਾ ਭੱਜ ਕੇ ਵੀਡੀਓ ਪਾ ਦਿੰਦੇ ਆ ਅਸੀਂ, ਬੜੇ ਲੋਕ ਖੁਸ਼ ਹੁੰਦੇ ਨੇ, ਧੀਏ ਧੀਏ ਲਿਖ, ਧੀਏ ਲਿਖਣ ਵਾਲੇ ਹੋਰ ਨੇ, ਪਰ ਧੀ ਨੂੰ ਧੀ ਸਮਝਣ ਵਾਲੇ ਬੰਦੇ ਬਾਈ ਬਹੁਤ ਘੱਟ ਨੇ। ਤੁਹਾਨੂੰ ਸਾਰਿਆਂ ਨੂੰ ਪਤਾ, ਕੋਈ ਵੀ ਕੁੜੀ ਜਾਂਦੀ ਹੋਵੇ, ਹਰ ਇੱਕ ਬੰਦਾ ਮਾੜੀ ਨਿਗਾਹ ਨਾਲ ਦੇਖਦਾ। ਇਹ ਸੁਧਾਰ ਤੁਹਾਨੂੰ ਲੈ ਕੇ ਆਉਣਾ ਪੈਣਾ ਆਪ, ਠੀਕ ਆ? ਹਰ ਇੱਕ ਜਦੋਂ ਜਦੋਂ ਆਪਾਂ ਨਾ ਆਪਣੀ ਮਾਂ ਨੂੰ ਆਪਾਂ ਬੁੱਕਲ 'ਚ ਲੈ ਕੇ ਆਪਾਂ ਨੂੰ ਕਦੇ ਵੀ ਗਲਤ ਫੀਲ ਨਹੀਂ ਆਉਂਦਾ, ਤਾਂ ਹਰ ਇੱਕ ਬੱਚੇ ਨਾਲ ਤੁਹਾਨੂੰ ਇਦਾਂ ਹੋਣਾ ਚਾਹੀਦਾ। ਫਿਰ ਤੁਹਾਡੀ ਗਤੀ ਹੋਊਗੀ, ਫਿਰ ਤੁਸੀਂ ਇਹ ਚੀਜ਼ਾਂ ਤੋਂ ਆਜ਼ਾਦ ਹੋਵੋਗੇ। ਗੁਰੂ ਨਾਨਕ ਦੇਵ ਜੀ ਨੇ ਜਦੋਂ ਉਹ ਸਮੇਂ 'ਚ, ਠੀਕ ਆ, ਮੈਂ ਥੋੜ੍ਹੀ ਬਹੁਤੀ ਬਾਣੀ ਪੜ੍ਹਦਾ ਰਹਿੰਦਾ, ਮੈਨੂੰ ਮੈਂ ਕੁਝ ਗਲਤ ਨਾ ਕਹਿ ਜਾਵਾਂ, ਉਹਦੇ ਲਈ ਮਾਫੀ ਆ। ਮੇਰੀ ਜ- ਮੇਰੀ ਇਹ ਗੱਲ ਨੇ ਜ਼ਿੰਦਗੀ ਬਾਈ ਬਹੁਤ ਚੇਂਜ ਕੀਤੀ ਸੀ। ਹੁਣ ਮੈਂ ਤੁਹਾਨੂੰ ਦੱਸਦਾ, ਜਦੋਂ ਲੇਡੀ ਨੂੰ ਮਾੜਾ ਕਿਹਾ ਗਿਆ ਉਹ ਸਮਿਆਂ 'ਚ, ਕਿਉਂਕਿ ਜਦੋਂ ਬੰਦੇ ਭਗਤੀ ਕਰਨ ਬਾਰੇ ਸੋਚਦੇ ਸੀ, ਉਹਨਾਂ ਦੇ ਦਿਮਾਗ 'ਚ ਥਾਟ ਆਉਂਦੇ ਸੀ, ਕਿਉਂਕਿ ਉਹਨਾਂ ਨੂੰ ਲੱਗਦਾ ਸਾਡੀ ਭਗਤੀ ਭੰਗ ਭੰਗ ਹੁੰਦੀ ਹੈ, ਤਾਂ ਉਹਨਾਂ ਨੇ ਕਿਹਾ ਵੀ ਇਹ ਨਰਕ ਦਾ ਦਵਾਰਾ, ਵੀ ਸਾਨੂੰ ਸਾਡੀ ਜਿਹੜੀ ਫੋਕਸ ਆ ਲੱਗਣ ਨਹੀਂ ਦੇ ਰਹੀ ਕਿਸੇ ਪਾਸੇ। ਬਹੁਤ ਬੰਦੇ ਨਾਲ ਇੱਦਾਂ ਦੇ ਥਾਟ ਆਉਂਦੇ ਨੇ ਜਦੋਂ ਬੰਦਾ ਪਾਠ ਕਰਨ ਲੱਗਦਾ, ਹਨਾ? ਪਰ ਗੁਰੂ ਨਾਨਕ ਦੇਵ ਜੀ ਨੇ ਇਹ ਗੱਲ ਕਹੀ, ਸੋ ਕਿਉ ਮੰਦਾ ਆਖੀਏ ਜਿਤ ਜੰਮੇ ਰਾਜਾਨ। ਗੁਰੂ ਨਾਨਕ ਦੇਵ ਜੀ ਨੇ ਇਹਨਾਂ ਨੂੰ ਮਾਂ ਦਾ ਦਰਜਾ ਦਿੱਤਾ, ਇਹੋ ਜਿਹਾ ਦਰਜਾ ਦਿੱਤਾ, ਕਹਿੰਦੇ ਇਹਨਾਂ ਨੇ ਤਾਂ ਦੁਨੀਆ ਜੰਮੀ ਆ। ਉਦੋਂ ਉਹਨਾਂ ਦੇ ਥਾਟ ਸਾਰੇ ਕਲੀਅਰ ਹੋ ਗਏ। ਜਦ ਰੁਤਬਾ ਹੀ ਐਡਾ ਮਾਂ ਦਾ ਐਡਾ ਜ- ਰੁਤਬਾ ਉਹਨਾਂ ਨੇ ਦਿੱਤਾ, ਉਹਨਾਂ ਨੂੰ ਕੋਈ ਫਰਕ ਨਹੀਂ ਸੀ ਲੱਗਦਾ। ਜਦੋਂ ਅੱਖਾਂ ਬੰਦ ਕਰਦੇ ਸੀ, ਫੋਕਸ ਲਾਉਂਦੇ ਸੀ, ਦਿਮਾਗ ਕਲੀਨ ਸੀ, ਕਿਉਂਕਿ ਕਿਸੇ ਲਈ ਕੋਈ ਗਲਤ ਥਾਟ ਹੈ ਹੀ ਨਹੀਂ ਸੀ ਬਾਈ, ਠੀਕ ਆ? ਜਿਹੜੇ ਜਿਹਨੇ ਜਿਹੜਾ ਬੰਦਾ ਗਲਤ ਚੀਜ਼ਾਂ ਦੇਖਦਾ, ਅੱਖਾਂ ਬੰਦ ਕਰੋਗੇ, ਤੁਹਾਨੂੰ ਉਹ ਸਾਰਾ ਕੁਝ ਦੇਖਣੇ ਦੇਖਣਾ। ਫਿਰ ਤੁਸੀਂ ਉਹ ਬਦਨਾਮ ਕਰਦੇ ਸੀ ਦੂਜੇ ਪਾਸੇ ਜਾ ਕੇ ਕਿ ਹਾਂ ਸਾਨੂੰ ਏਦਾਂ ਏਦਾਂ ਦਿਖਦਾ। ਜਦੋਂ ਤੁਹਾਡੇ ਥਾਟ ਕਲੀਅਰ ਹੋ ਗਏ, ਮੈਂ ਆਪਣੀ ਮਾਂ ਨੂੰ ਹਮੇਸ਼ਾ ਬੁੱਕਲ 'ਚ ਲੈਂਦਾ, ਮੈਂ ਹਰ ਹਰ ਵਾਰੀ ਸੋਚਦਾ, ਮੈਂ ਕਿਹਾ ਮੰਮੀ ਜਦ ਮੈਂ ਤੁਹਾਨੂੰ ਬੁੱਕਲ 'ਚ ਲੈਂਦਾ, ਮੈਨੂੰ ਕਦੇ ਕੋਈ ਗਲਤ ਫੀਲ ਕਿਉਂ ਨਹੀਂ ਆਉਂਦਾ, ਮੈਨੂੰ ਕਦੇ ਕੋਈ ਏਦਾਂ ਹੀ ਫੀਲ ਕਿਉਂ ਨਹੀਂ ਆਉਂਦੀ? ਬਸ ਇਹੀ ਸੀਨ ਹੁੰਦਾ, ਬਸ ਇੰਨਾ ਕੁ ਫਰਕ ਆ ਵੀ ਧੀਆਂ ਕਹਿਣ 'ਚ ਬਹੁਤ ਫਰਕ ਆ। ਧੀ ਧੀ ਲਿਖਦੇ ਨੇ ਲੋਕ, ਹਜ਼ਾਰਾਂ ਦੇ ਕਮੈਂਟ ਆਉਂਦੇ ਨੇ ਜਾਂ ਅਸੀਂ ਕਿਸੇ ਕੁੜੀ ਨਾਲ ਵੀਡੀਓ ਪਾਉਂਦੇ ਆ, ਪਰ ਬਾਈ ਸਮਝਦਾ ਕੋਈ ਨਹੀਂ। ਜਿੱਦਣ ਤੁਸੀਂ ਸਮਝਣ ਲੱਗ ਗਏ, ਤੁਹਾਡਾ ਛੁਟਕਾਰਾ ਹੋ ਜਾਊਗਾ। ਤੁਸੀਂ ਇੰਨੇ ਰਿਲੈਕਸ ਫੀਲ ਕਰੋਗੇ। ਤੁਹਾਡੀ ਇੱਕ ਜਿਹੜੀ ਰੋਜ਼ ਦੀ ਭੱਜ ਨੱਠ ਐਨਕਾਂ ਲਾ ਕੇ ਗੱਡੀਆਂ 'ਚ ਇੱਧਰ ਗੇੜੇ ਦੇਣੇ, ਮੈਂ ਬਹੁਤ ਮੁੰਡੇ ਦੇਖਦਾ, ਉਹ ਤੁਹਾਡੀ ਮੁੱਕ ਜੂਗੀ। ਤੁਹਾਡਾ ਫੋਕਸ ਤੁਹਾਡੇ ਕੰਮ 'ਚ ਰੱਖ ਹੋ ਜਾਊਗਾ। ਹਰ ਇੱਕ ਬੰਦੇ ਦੀ, ਹਰ ਇੱਕ ਕੁੜੀ ਦੀ ਇੱਕ ਇੱਕ ਪਾਰਟਨਰ ਬਹੁਤ ਜ- ਬਹੁਤ ਇਨਫ ਹੁੰਦਾ, ਤੁਹਾਡੀ ਜ਼ਿੰਦਗੀ ਸੌਖੀ ਨਿਕਲ ਜੂ। ਬਾਕੀ ਸਾਰੇ ਟਰੈਪ ਆ, ਜਿੰਨਾ ਫਸਦੇ ਜਾਓਗੇ ਤੁਸੀਂ ਸਫਰ ਕਰੋਗੇ। ਦੁਨੀਆ ਕਰਦੀ ਆ, ਤੁਸੀਂ ਆਪ ਦੇਖਦੇ ਹੋ, ਦੇਖਦੇ ਹੋ ਤੁਸੀਂ ਸਾਰੇ। ਹੁਣ ਤੁਹਾਨੂੰ ਪਤਾ ਹੀ ਹੈ ਵੀ ਕਿਵੇਂ ਸਵੇਰੇ ਉੱਠ ਕੇ ਮੁੰਡੇ ਤੁਰ ਪੈਂਦੇ ਨੇ ਗੱਡੀਆਂ ਚੱਕ ਕੇ। ਹੁਣ ਤਾਂ ਕੁੜੀਆਂ 'ਚ ਵੀ ਇਹ ਚੀਜ਼ ਆਮ ਹੋ ਗਈ, ਜਿਵੇਂ ਕਿ ਮੁੰਡੇ ਕਹਿੰਦੇ ਚੱਲ ਗੇੜੀ ਲਾਈਏ, ਉਹ ਤਾਂ ਹੁਣ ਕੁੜੀਆਂ ਵੀ ਗੇੜੀ ਲਾਉਂਦੀਆਂ ਨੇ, ਹਨਾ? ਜਾਂ ਉਹ ਚੀਜ਼ ਦੀ ਬਸ ਹੁਣ ਤੁਸੀਂ, ਤੁਹਾਨੂੰ ਮੈਂ ਸਮਝਾਤਾ ਸਾਰਾ ਵੀ ਇਹ ਟਰੈਪ ਦੇ ਵਿੱਚੋਂ ਤੁਸੀਂ ਆਜ਼ਾਦ ਤਾਂ ਹੋਵੋਗੇ ਜੇ ਤੁਸੀਂ ਅੰਦਰੋਂ ਕਲੀਨ ਹੋਵੋਗੇ। ਅੰਦਰੋਂ ਗੰਦੇ ਹੋ ਗਏ, ਇਹ ਚੀਜ਼ ਤੋਂ ਖਹਿੜਾ ਨਹੀਂ ਛੁੱਟਣਾ। ਕਲੀਨ ਹੋ ਜਾਓ। ਇਹ ਇੱਕ ਪਾਰਟਨਰ, ਇੱਕ ਤੁਹਾਡੇ ਲਈ ਬਹੁਤ ਹੁੰਦਾ। ਜਿਹੜੀ ਚੀਜ਼ ਨਾਲ ਕਦੇ ਤੁਹਾਨੂੰ ਸ਼ਾਂਤੀ ਨਹੀਂ ਮਿਲਦੀ, ਸਕੂਨ ਨਹੀਂ ਮਿਲਦਾ, ਉਹਨੂੰ ਤੁਸੀਂ ਜਿੰਨਾ ਮਰਜ਼ੀ ਕਰਦੇ ਫਿਰੀ ਜਾਓ, ਕਦੇ ਤੁਹਾਨੂੰ ਸਕੂਨ ਨਹੀਂ ਮਿਲਦਾ, ਫਸਦੇ ਜਾਓਗੇ। ਬਾਕੀ ਧੰਨਵਾਦ ਆ, ਮੈਂ ਉਮੀਦ ਕਰਦਾ ਵੀ ਮੈਂ ਦੋ ਵਜੇ ਉੱਠ ਕੇ ਆਇਆ ਇੱਥੇ, ਛੋਟੇ ਛੋਟੇ ਬੱਚੇ ਸਾਡੇ ਵੀ ਗਰਾਊਂਡ 'ਚ ਇੱਦਾਂ ਦੀਆਂ ਬੱਚੀਆਂ ਨੇ, ਉਹਨਾਂ ਨੂੰ ਛੱਡ ਕੇ ਆਇਆ ਮੈਂ ਸਾਰੀਆਂ ਨੂੰ, ਪਰ ਉਮੀਦ ਕਰਦਾ ਕਿ ਬਾਈ ਰਿਜ਼ਲਟ ਆਉਣਗੇ, ਚੜ੍ਹਦੀ ਕਲਾ 'ਚ ਰਹੋਗੇ, ਡੀਮੋਟੀਵੇਟ ਕਦੇ ਨਹੀਂ ਹੋਣਾ। ਬੰਦਾ ਜਿੱਡਾ ਮਰਜ਼ੀ ਸੂਰਮਾ ਹੋਵੇ, ਸਾਡੇ ਵਰਗੇ ਜਿੰਨੇ ਮਰਜ਼ੀ ਗੱਲਾਂ ਮਾਰੀ ਜਾਣ, ਹਰ ਇੱਕ ਬੰਦਾ ਡੀਮੋਟੀਵੇਟ ਇੱਕ ਪੁਆਇੰਟ ਤੇ ਆ ਕੇ ਹੁੰਦਾ। ਜਿੱਡਾ ਮਰਜ਼ੀ ਤੀਸ ਮਾਰ ਖਾਨ ਹੋਵੇ, ਇੱਕ ਵਾਰੀ ਬਹਿ ਕੇ ਸੋਚਦਾ ਵੀ ਮੇਰਾ ਕੀ ਬਣੂ। ਮੈਂ ਹੁਣ ਵੀ ਸੋਚਦਾ ਵੀ ਯਾਰ ਫੇਲ ਨਾ ਹੋ ਜਾਈਏ, ਯਾਰ ਐ ਨਾ ਹੋ ਜਾਈਏ, ਪਰ ਬੰਦਾ ਉਹ ਹੁੰਦਾ ਜਿਹੜਾ ਤੁਰਿਆ ਰਹੇ। ਇੱਥੋਂ ਪਾਣੀ ਇੱਥੋਂ ਪਾਣੀ ਮੈਂ ਰੋਜ਼ ਨਹਿਰ ਤੇ ਪ੍ਰੈਕਟਿਸ ਕਰਦਾ, ਸਵੇਰੇ ਮੈਂ ਨਹਿਰ ਤੇ ਭੱਜਣ ਜਾਂਦਾ, ਉਹ ਪਾਣੀ ਜਿਹੜਾ ਸਾਡੇ ਪਿੰਡ ਦੀ ਨਹਿਰ 'ਚ ਨਿਕਲਦਾ ਤੁਹਾਡੇ ਹਿਮਾਚਲ 'ਚ ਵੀ ਪਿੱਛੋਂ ਆਉਂਦਾ। ਉਹ ਆਉਂਦਾ ਕਿਵੇਂ ਆ? ਦੂਜਾ ਪਾਣੀ ਉਹਨੂੰ ਧੱਕ ਕੇ ਲੈ ਕੇ ਆਉਂਦਾ, ਸਮਝਦੇ ਹੋ ਗੱਲ? ਕਿਉਂਕਿ ਪਿੱਛੋਂ ਪੁਸ਼ ਮਿਲਦਾ। ਇੱਥੋਂ ਤੁਹਾਡੇ ਗੇਟ ਬੰਦ ਹੋ ਗਏ, ਸਾਡੇ ਕੋਲ ਪਾਣੀ ਖੜ ਜਾਂਦਾ। ਇਹੀ ਤੁਹਾਡੀ ਕਹਿ ਲਓ ਵੀ ਤੁਹਾਡਾ ਯੂਥ ਆ, ਜਦ ਇੱਕ ਦੂਜੇ ਨੂੰ ਤੁਸੀਂ ਪੁਸ਼ ਕਰਦੇ ਹੋ ਤਾਂ ਪਾਣੀ ਕਿੱਥੇ ਤੱਕ ਜਾਂਦਾ। ਬਸ ਮੈਂ ਰੋਜ਼ ਪਾਣੀ ਨੂੰ ਦੇਖ ਕੇ ਮੈਂ ਪਰਮਾਤਮਾ ਨੂੰ ਹਾਜ਼ਰ ਨਾਜ਼ਰ ਕਰਕੇ ਤੁਹਾਨੂੰ ਕਹਿਣਾ, ਮੈਂ ਰੋਜ਼ ਨਹਿਰ ਤੇ ਰੁਕਦਾ, ਪੁਲ ਦੇ ਉੱਤੇ ਖੜ ਕੇ ਦੇਖਦਾ ਵੀ ਇਹਨੂੰ ਕਿੱਥੋਂ ਪਾਣੀ ਪੁਸ਼ ਕਰ ਰਿਹਾ, ਠੀਕ ਆ, ਨੰਗਲ ਡੈਮ ਜਾਂ ਉਤੋਂ ਪਿੱਛੋਂ ਵੀ ਪਾਣੀ ਕਿਵੇਂ ਧੱਕ ਕੇ ਨਾਲ ਦੇ ਪਾਣੀ ਨੂੰ ਅੱਗੇ ਲੈ ਕੇ ਜਾ ਰਿਹਾ। ਇਹ ਚੀਜ਼ ਆ, ਇਹ ਆ ਤੁਹਾਡਾ ਯੂਥ, ਤੁਹਾਡਾ ਜਿਹੜਾ ਸਰਕਲ ਆ ਜਾਂ ਨੈਟਵਰਕ ਕਹਿ ਲਓ ਵੀ ਤੁਸੀਂ ਇੱਕ ਦੂਜੇ ਨੂੰ ਕਿਵੇਂ ਪੁਸ਼ ਕਰਕੇ ਇੱਕ ਅੱਗੇ ਚੀਜ਼ ਬਣਾ ਸਕਦੇ ਹੋ। ਮੈਂ ਉਮੀਦ ਕਰਦਾ ਵੀ ਥੋੜ੍ਹਾ ਜਿਹਾ ਛੋਟਾ ਭਰਾ ਕਿਸੇ ਦਾ ਵੱਡਾ, ਬਾਕੀ ਕਿਸੇ ਦਿਨ ਵਿਹਲੇ ਟਾਈਮ ਆਵਾਂਗੇ। ਛੋਟੇ ਛੋਟੇ ਬੱਚੇ ਆਪਣੇ ਨਾਲ ਨੇ, ਬਹੁਤ ਛੋਟੇ ਛੋਟੇ, ਮੈਂ ਤੁਹਾਨੂੰ ਵੋਇਸ ਨੋਟ ਨਹੀਂ ਸੁਣਾ ਸਕਦਾ। ਨਿਆਣੇ ਚਾਚੂ ਅਸੀਂ ਆਹ ਛੱਡਤਾ, ਕੋਈ ਕਹਿੰਦਾ ਅਸੀਂ ਗੇਮ ਖੇਡਣੀ ਛੱਡਤੀ, ਗੇਮਾਂ ਡਿਲੀਟ ਕਰ ਰਹੇ ਨੇ ਫੋਨ ਫੋਨਾਂ 'ਚੋਂ ਬੱਚੇ, ਹਨਾ। ਸੋ ਤੁਸੀਂ ਭਰਾ ਬਣ ਕੇ ਸਾਰੇ ਧਿਆਨ ਰੱਖਿਓ, ਬਾਕੀ ਸਾਥ ਜ਼ਰੂਰ ਦਿੰਦੇ ਰਹੋ। ਮੇਰਾ ਮੇਨ ਫੋਕਸ ਆ ਜਿਹੜਾ ਤੁਸੀਂ ਦੇਖਦੇ ਹੋਵੋਗੇ ਸਾਰੀਆਂ ਵੀਡੀਓਜ਼ ਮੈਂ ਬੱਚਿਆਂ ਨਾਲ ਹੀ ਪਾ ਰਿਹਾ। ਅਗਲੇ ਢਾਈ ਤਿੰਨ ਚਾਰ ਮਹੀਨੇ ਤੱਕ ਮੈਂ ਜਵਾਕਾਂ ਤੇ ਹੀ ਫੋਕਸ ਕਰ ਰਿਹਾ, ਕਿਉਂਕਿ ਆਪਾਂ ਪਹਿਲਾਂ ਇਹਨਾਂ ਨੂੰ ਤਿਆਰ ਕਰੀਏ, ਜਿਹੜੇ ਤੁਹਾਡੇ ਵਰਗੇ ਭਰਾ ਸਮਝਦਾਰ ਨੇ ਉਹਨਾਂ ਨਾਲ ਆਪੇ ਰਲ ਜਾਣਾ। ਅੱਗੇ ਜਿਹੜੀ ਮੈਂ ਵੀਡੀਓਜ਼ ਵੀ ਪਾਉਣੀ ਨੇ ਦੋ ਢਾਈ ਮਹੀਨੇ ਤਿੰਨ ਮਹੀਨੇ ਦਾ ਸਾਰਾ ਵਰਕ ਆਪਾਂ ਸਾਰਾ ਬੱਚਿਆਂ ਨਾਲ ਹੀ ਕਰਨਾ। ਇਹੀ ਆਪਣਾ ਬਾਈ ਫਿਊਚਰ ਨੇ। ਚੜ੍ਹਦੀ ਕਲਾ 'ਚ ਰਹੋ, ਆਪਣੀ ਬਾਈ ਜ਼ਿੰਮੇਵਾਰੀ ਸਮਝਿਓ, ਠੀਕ ਆ। ਹੱਸਣਾ ਜ਼ਰੂਰੀ ਆ, ਖੇਡਣਾ ਜ਼ਰੂਰੀ ਆ, ਪਰ ਹੱਸਣਾ ਇੱਕ ਲਿਮਟਿਡ ਆ। ਸਭ ਤੋਂ ਪਾਵਰਫੁੱਲ ਬੰਦੇ ਦੀ ਨਿਸ਼ਾਨੀ ਇਹ ਹੁੰਦੀ ਆ, ਜ਼ਿਆਦਾ ਹੱਸਦਾ ਨਹੀਂ, ਜ਼ਿਆਦਾ ਸਟ੍ਰੈਸ ਨਹੀਂ ਲੈਂਦਾ, ਠੀਕ ਆ। ਹਮੇਸ਼ਾ ਸੀਰੀਅਸ ਰਹਿਣਾ, ਟੱਚ 'ਚ ਬਣੇ ਬਣ ਕੇ ਰਹਿਣਾ ਹਮੇਸ਼ਾ। ਜਿਹੜਾ ਫੋਕਸ ਆ ਤੁਹਾਡਾ ਗੇਮ ਤੇ। ਮੈਂ ਸੁੱਤਾ ਪਿਆ ਵੀ ਬਾਈ ਗੱਲਾਂ ਮਾਰੀ ਜਾਂਦਾ, ਜਦੋਂ ਮੈਂ ਰਾਤ ਨੂੰ ਸੁੱਤਾ ਪਿਆ ਵੀ ਉੱਠਦਾ, ਮੈਨੂੰ ਉਦੋਂ ਵੀ ਪਤਾ ਹੁੰਦਾ ਵੀ ਮੈਂ ਦੁਨੀਆ 'ਚ ਕੀ ਕੰਮ ਲੈ ਕੇ ਚੱਲ ਰਿਹਾ। ਉਹੀ ਚੀਜ਼ ਆ ਵੀ ਆਪਣੇ ਇੱਕੇ ਦਮ ਚੀਜ਼ਾਂ ਇੰਨੀਆਂ ਵਾਇਰਲ ਹੋ ਰਹੀਆਂ ਨੇ, ਕੋਈ ਆਮ ਚੀਜ਼ ਨਹੀਂ ਵੀ ਇੱਕ ਇੱਕੇ ਦਮ ਆਪਾਂ ਛੋਟੇ ਛੋਟੇ ਬੱਚੇ ਨਾ। ਹੁਣ ਬਾਈ ਨੇ ਵੀ ਆ ਕੇ ਗੱਲ ਕਰੀ ਆ, ਬਾਈ ਕਹਿੰਦਾ ਗੁੱਡੀ ਨੇ ਰਾਤ ਫੋਨ 'ਚੋਂ ਵੀਡੀਓ ਡਿਲੀਟ ਕਰਤੀਆਂ, ਹਨਾ। ਐਡੀ ਛੇਤੀ ਜਵਾਕਾਂ ਦੇ ਇਫੈਕਟ ਪਤਾ ਕਿਉਂ ਪੈਂਦਾ, ਕਿਉਂ ਇੰਪੈਕਟ ਪੈ ਰਿਹਾ? ਗੱਲ ਇਹ ਆ ਵੀ ਪਿੱਛੋਂ ਬੈਕ ਐਂਡ ਤੋਂ ਮੈਂ ਬਹੁਤ ਜ਼ਿਆਦਾ ਜ਼ੋਰ ਲਾ ਰਿਹਾ, ਠੀਕ ਆ ਜੀ। ਤੇ ਸਾਰੇ ਭਰਾ, ਸਾਰੇ ਬੱਚੇ ਆਪਣਾ ਧਿਆਨ ਰੱਖਿਓ, ਭਰਾ ਬਣ ਕੇ ਸਾਥ ਦਿਓ। ਹਰ ਇੱਕ ਬੰਦੇ ਕੋਲ ਟਾਈਮ ਲਿਮਟਿਡ ਆ, ਮੇਰੇ ਕੋਲ ਵੀ ਟਾਈਮ ਲਿਮਟਿਡ ਆ, ਤੁਹਾਡੇ ਸਾਰਿਆਂ ਕੋਲ ਹੀ ਟਾਈਮ ਲਿਮਟਿਡ ਆ। ਇੱਥੇ ਕਿਸੇ ਬੰਦੇ ਦਾ ਕੁਝ ਨਹੀਂ ਪਤਾ, ਜਾਂਦੇ ਹੋਏ ਆਪਣਾ ਫਰਜ਼ ਨਿਭਾ ਜਿਓ। ਆ ਤੁਹਾਡੇ ਮੈਂ ਫੇਰ ਕਹਿਣਾ, ਮੈਂ ਮੰਨਦਾ ਮੇਰੇ ਸਿਰ ਤੇ ਕੇਸ ਨਹੀਂ ਹੈਗੇ, ਪਰ ਮੈਂ ਬਹੁਤ ਟਰਾਈ ਕਰਦਾ ਗੁਰੂ ਗੋਬਿੰਦ ਸਿੰਘ ਜੀ ਦੀਆਂ ਗੱਲਾਂ ਤੇ ਚੱਲਣ ਦਾ। ਤੁਹਾਡੇ ਨੇੜੇ ਅਨੰਦਪੁਰ ਸਾਹਿਬ ਆ, ਤੁਹਾਨੂੰ ਕੁਝ ਵੀ ਦੱਸਣ ਦੀ ਬਾਈ ਲੋੜ ਨਹੀਂ ਹੈਗੀ। ਤੁਸੀਂ ਉੱਧਰ ਨੂੰ ਸਵੇਰੇ ਉੱਠ ਕੇ ਦੇਖ ਲਿਆ ਕਰਿਓ, ਬਸ ਸਮਝ ਲਿਆ ਕਰਿਓ। ਤੁਸੀਂ ਤਾਂ ਜਿੱਧਰ ਨੂੰ ਵੀ ਜਾਣਾ, ਤੁਹਾਡੇ ਜਾਂ ਫਤਿਹਗੜ੍ਹ ਸਾਹਿਬ ਨਿਕਲਦੇ ਹੋਵੋਗੇ ਜਾਂ ਚਮਕੌਰ ਸਾਹਿਬ ਨੂੰ ਨਿਕਲਦੇ ਹੋਵੋਗੇ, ਇੱਧਰ ਨੂੰ ਅਨੰਦਪੁਰ ਸਾਹਿਬ ਨੂੰ। ਤੁਹਾਡੇ ਲਈ ਤਾਂ ਤੁਹਾਨੂੰ ਤਾਂ ਕੁਝ ਕਹਿਣਾ ਬਈ ਬਣਦਾ ਵੀ ਹੈ ਨਹੀਂ। ਜ਼ਿੰਮੇਵਾਰੀ ਸਮਝ ਲਓ, ਗੱਲਾਂ ਨਹੀਂ ਮਾਰਨੀਆਂ, ਕਿਸੇ ਨੂੰ ਨਹੀਂ ਕਹਿਣਾ ਯਾਰ ਉਹਨੇ ਸਾਡੇ ਨਾਲ ਐਂ ਕਰਤਾ, ਉਹਨੇ ਸਾਡੇ ਨਾਲ ਐਂ ਕਰਤਾ, ਕਿਸੇ ਨੇ ਨਹੀਂ। ਤੁਹਾਡੇ 'ਚ ਕਮੀ ਆ, ਤਾਂ ਕਰਕੇ ਤੁਹਾਨੂੰ ਬੰਦੇ ਗਲਤ ਚੀਜ਼ਾਂ ਤੇ ਲਾ ਕੇ ਅਹ ਆਪਾਂ ਨੂੰ ਗਲਤ ਪਾਸੇ ਨੂੰ ਤੋਰ ਕੇ। ਕੋਈ ਵੀ ਆਈਡਲ ਆ, ਜਿੱਡਾ ਮਰਜ਼ੀ ਬੰਦਾ ਹੋਵੇ, ਜਿੱਡੀ ਮਰਜ਼ੀ ਹਾਈਲਾਈਟ ਮੇਰੇ ਵਰਗੀ ਚੀਜ਼ ਹੋਈ ਹੋਵੇ, ਉਹਦੇ ਉਹ ਜੋ ਕਹਿੰਦਾ ਧਿਆਨ ਨਾਲ ਪਹਿਲਾਂ ਸੋਚਿਆ ਕਰੋ ਵੀ ਬੰਦਾ ਕੀ ਪ੍ਰਮੋਟ ਕਰ ਰਿਹਾ। ਇਹ ਨਹੀਂ ਕਹਿਣਾ ਵੀ ਉਹ ਜ਼ਰੂਰੀ ਨਹੀਂ ਕਿਸੇ ਬੰਦੇ ਦਾ ਨਾਮ ਆ, ਕਿਸੇ ਕੋਲੇ ਪੈਸਾ, ਇਨਸਾਨ ਵੀ ਵਧੀਆ ਹੋਵੇ, ਸਮਝ ਕੇ। ਹੋ ਸਕਦਾ ਤੁਹਾਡੇ 'ਚ ਕੋਈ ਬੰਦਾ ਗੁੰਮਨਾਮ ਹੋਵੇ ਪਰ ਉਹ ਇਨਸਾਨ ਬਹੁਤ ਵਧੀਆ ਹੋਣਾ, ਠੀਕ ਆ। ਪਰ ਇਹ ਨਹੀਂ ਹੋ ਸਕਦਾ ਕਿਸੇ ਦਾ ਨਾਮ ਬਹੁਤ ਆ, ਪੈਸਾ ਬਹੁਤ ਆ, ਤੁਹਾਨੂੰ ਇਹ ਨਹੀਂ ਪਤਾ ਵੀ ਉਹ ਕਿਸ ਤਰ੍ਹਾਂ ਦਾ ਵਿਕਿਆ ਹੋਇਆ ਇਨਸਾਨ ਹੋ ਸਕਦਾ, ਸਮਝ ਗਏ ਗੱਲ? ਨੌ ਕੋਈ ਚੀਜ਼ਾਂ ਹੋ ਰਹੀਆਂ ਦੇਖੋ, ਪਰ ਕੋਈ ਵੀ ਚੀਜ਼ ਮੇਰੇ ਵਰਗਾ ਵੀ ਕੱਲ੍ਹ ਨੂੰ ਮੈਂ ਵੀ ਕੋਈ ਚੀਜ਼ ਪ੍ਰਮੋਟ ਕਰਦਾ ਦੇਖਾਂ, ਤੁਹਾਨੂੰ ਹਜ਼ਾਰ ਵਾਰੀ ਸੋਚੋ ਵੀ ਇਹ ਬੰਦਾ ਕੀ ਪ੍ਰਮੋਟ ਕਰ ਰਿਹਾ। ਅੱਖਾਂ ਬੰਦ ਕਰਕੇ ਯਕੀਨ ਨਹੀਂ ਕਰਨਾ, ਜਿਹੜਾ ਬੰਦਾ ਚੰਗਾ ਉਹ ਸਭ ਤੋਂ ਉੱਤੇ ਆ, ਠੀਕ ਆ ਜੀ। ਬਾਕੀ ਪ੍ਰਮਾਤਮਾ ਬਾਈ ਚੜ੍ਹਦੀ ਕਲਾ 'ਚ ਰੱਖੇ ਸਾਰਿਆਂ ਨੂੰ। ਰਿਜ਼ਲਟ ਲੈ ਕੇ ਆਓ, ਮੈਂ ਉਮੀਦ ਕਰਦਾ ਵੀ ਥੋੜ੍ਹਾ ਬਹੁਤਾ ਤੁਹਾਡੀ ਜ਼ਿੰਦਗੀ 'ਚ ਚੇਂਜ ਅੱਜ ਦੀ ਗੱਲ ਨਾਲ ਆਇਆ ਹੋਊਗਾ। ਚੜ੍ਹਦੀ ਕਲਾ 'ਚ ਰਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਕੀ ਏਕਤਾ ਬਣਾ ਕੇ ਰੱਖਿਓ, ਸਾਰੇ ਧਰਮ ਇੱਕ ਨੇ, ਸਾਰੇ ਆਪਾਂ ਇੱਕ ਆ, ਬਸ ਏਕੇ 'ਚ ਰਹਿਣਾ, ਇਨਸਾਨ ਇੱਕ ਨੇ। ਇਹ ਚੀਜ਼ ਨਾਲ ਬਹੁਤ ਨੁਕਸਾਨ ਖਾਧਾ ਆਪਾਂ ਨੇ ਇੱਕ ਦੂਜੇ ਨਾਲ। ਪਾਣੀ ਦੀ ਗੱਲ ਤੁਹਾਨੂੰ ਦੱਸੀ ਜਾਣਾ ਮੈਂ ਵੀ ਪਾਣੀ ਧੱਕ ਕੇ ਲੈ ਕੇ ਦੇਖੋ ਕਿੱਥੇ ਤੱਕ ਵਾੜ ਦਿੰਦਾ ਨਾਲ ਦੇ ਨੂੰ। ਉਹੀ ਕੰਮ ਕਰਨਾ, ਜਮਾਂ ਹੀ ਸੁਖਾਲੇ ਹੋ ਜਾਓਗੇ, ਜਮਾਂ ਹੀ ਤੁਹਾਨੂੰ ਰਾਤ ਨੂੰ ਨੀਂਦ ਵਧੀਆ ਆਊਗੀ, ਕੋਈ ਤੁਹਾਡੇ ਤੇ ਸਟ੍ਰੈਸ ਨਹੀਂ। ਉਹ ਚੀਜ਼ਾਂ ਨੂੰ ਫੜਨ ਦੀ ਕੋਸ਼ਿਸ਼ ਨਾ ਕਰੋ, ਇੱਕ ਕੰਮ ਲੱਭ ਲਓ ਜ਼ਿੰਦਗੀ 'ਚ, ਉਹਦੇ ਤੇ ਪੂਰੀ ਐਨਰਜੀ ਲਾ ਦਿਓ, ਉਹਦੇ 'ਚੋਂ ਚੰਗੇ ਤਰੀਕੇ ਨਾਲ ਚੰਗਾ ਹੀ ਪੈਸਾ ਕੱਢੋ, ਤੁਹਾਡੀ ਰੂਹ ਨੂੰ ਸਕੂਨ ਆਊਗਾ ਤੇ ਚੜ੍ਹਦੀ ਕਲਾ ਹੀ ਰਹੂਗੀ। ਬਾਕੀ ਮਾਫੀ ਚਾਹੁੰਦਾ ਜੇ ਤੁਹਾਡਾ ਬਾਈ ਜ਼ਿਆਦਾ ਸਮਾਂ ਲੈ ਲਿਆ ਮੈਂ।
ਇੱਕ ਵਾਰ ਜ਼ੋਰਦਾਰ ਤਾੜੀਆਂ ਪਲੀਜ਼।